ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, S M Z News ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਐਡੀਟੋਰੀਅਲ ਟਾਕ ਪ੍ਰੋਗਰਾਮ ਤੋਂ ਲੈ ਕੇ, ਜਿਸ ਦੇ ਵਿੱਚ ਅਸੀਂ ਅ, ਕੁਝ ਨਵੀਆਂ ਟੈਕਨੀਕੀ ਜਿਹੜੀਆਂ ਪੁਆਇੰਟਸ ਹੁੰਦੇ ਨੇ, ਉਹਦੇ ਬਾਰੇ ਚਰਚਾ ਕਰਦੇ ਹਾਂ, ਡਿਸਕਸ਼ਨ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਅੱਜ ਗੱਲਬਾਤ ਕਰਾਂਗੇ ਇੱਕ ਅਜਿਹੀ ਨਾਮੀ ਅਤੇ ਚਹੇਤੀ ਕੰਪਨੀ, ਜਿਸ ਦਾ ਪ੍ਰੋਡਕਟ ਲੈ ਕੇ ਹਰ ਇੱਕ ਵਿਅਕਤੀ ਜਿਹੜਾ ਹੈ ਆਪਣੇ ਆਪ ਤੇ ਮਾਣ ਮਹਿਸੂਸ ਕਰਦਾ ਤੇ ਆਪਣਾ ਸਟੇਟਸ ਜਿਹੜਾ ਹੈ ਮੇਨਟੇਨ ਕਰਦਾ ਹੈ। ਤੇ ਕਹਿਣਾ ਚਾਹਾਂਗੇ ਕਿ ਇਸ ਕੰਪਨੀ ਜਿਹੜੀ ਹੈਗੀ ਆ, ਪ੍ਰੋਡਕਟ ਜਿਹੜੇ ਹੈਗੇ ਨੇ ਸਾਨੂੰ ਠੀਕ ਹੈ ਲੈਣੇ ਚਾਹੀਦੇ ਨੇ, ਪਰ ਕਿਤੇ ਨਾ ਕਿਤੇ ਇਹ ਬੁਰੀ ਫਸ ਚੁੱਕੀ ਹੈ ਫਰਾਂਸ ਦੇ ਵਿੱਚ ਜਾ ਕੇ, ਜਿਸ ਕਰਕੇ ਸਾਨੂੰ ਬਚਣਾ ਵੀ ਚਾਹੀਦਾ ਹੈ ਤੇ ਆਪਣੇ ਸਟੇਟਸ ਨੂੰ ਵੀ ਬਚਾਉਣਾ ਚਾਹੀਦਾ ਹੈ। ਤੇ ਦੂਜੀ ਗੱਲਬਾਤ ਕਰਾਂਗੇ ਕਿ ਭਾਰਤ ਸਰਕਾਰ ਜਿਹੜੀ ਹੈ ਉਹ ਅਜਿਹੀ ਕੰਪਨੀਆਂ ਜੋ ਕਰਜ਼ੇ ਦੇ ਵਿੱਚ ਡੁੱਬੀ ਹੋਈ ਹੈ, ਉਸ ਦਾ ਕਾਰਨ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਡੁੱਬੀ ਹੋਈ ਕੰਪਨੀਆਂ ਨੂੰ ਬਚਾ ਕੇ ਆਖਿਰ ਸਰਕਾਰ ਕੀ ਸਾਬਿਤ ਕਰਨਾ ਚਾਹੁੰਦੀ ਹੈ, ਉਸ ਦੇ ਨਾਲ ਕੀ ਭਾਰਤ ਸਰਕਾਰ ਨੂੰ ਬੈਨੀਫਿਟ ਹੋਏਗਾ, ਸਾਡੇ ਹਿੰਦੁਸਤਾਨੀਆਂ ਨੂੰ, ਭਾਰਤ ਨੂੰ ਕੀ ਬੈਨੀਫਿਟ ਹੋਏਗਾ। ਇਸ ਦੇ ਨਾਲ ਹੀ ਸਭ ਤੋਂ ਵੱਡੀ ਤੇ ਅਹਿਮ ਗੱਲ ਕਿ ਅੱਜ ਕੱਲ੍ਹ ਆਏ ਦਿਨ ਅਵਾਰਾ ਕੁੱਤਿਆਂ ਦਾ ਕਹਿਰ ਜਿਹੜਾ ਦੇਖਣ ਨੂੰ ਮਿਲਦਾ ਹੈ, ਛੋਟੇ ਛੋਟੇ ਬੱਚਿਆਂ ਦੇ ਉੱਪਰ ਕਹਿਰ ਹੋ ਜਾਂਦਾ ਆ। ਕੋਈ ਵੀ ਵਿਅਕਤੀ ਹੈ, ਚਾਹੇ ਉਹ ਜਵਾਨ ਹੈ, ਬਜ਼ੁਰਗ ਹੈ, ਲੇਕਿਨ ਅਵਾਰਾ ਕੁੱਤਿਆਂ ਦਾ ਆਤੰਕ ਉਹਨਾਂ ਦੇ ਉੱਪਰ ਮੰਡਰਾਉਂਦਾ ਡਰ ਜਿਹੜਾ ਹਮੇਸ਼ਾ ਬਣਿਆ ਰਹਿੰਦਾ ਹੈ, ਸੱਪਾਂ ਦੇ ਕੱਟਣ ਦਾ ਹਮੇਸ਼ਾ ਡਰ ਬਣਿਆ ਰਹਿੰਦਾ ਹੈ। ਤੇ ਅਜਿਹਿਆਂ ਤੋਂ ਬਚਾਅ ਦੇ ਲਈ ਕਿ ਜਦੋਂ ਅਜਿਹੀ ਕੋਈ ਘਟਨਾ ਵਾਪਰ ਜੇ ਤਾਂ ਇਮੀਡੀਏਟ ਕੀ ਇਲਾਜ ਹੋਵੇਗਾ, ਕਿਸ ਤਰ੍ਹਾਂ ਰੋਕਿਆ ਜਾਵੇਗਾ, ਕਿਉਂਕਿ ਕਈ ਪੇਸ਼ੈਂਟ ਜਦੋਂ ਅਜਿਹੀ ਘਟਨਾ ਦਾ ਸ਼ਿਕਾਰ ਹੋ ਜਾਂਦੇ ਨੇ ਤਾਂ ਵਕਤ ਤੇ ਉਹਨਾਂ ਨੂੰ ਜਦੋਂ ਟ੍ਰੀਟਮੈਂਟ ਨਹੀਂ ਮਿਲਦਾ ਤਾਂ ਉਸਦੀ ਡੈਥ ਹੋ ਜਾਂਦੀ ਹੈ। ਤੇ ਕੀ ਕੁਝ ਮੁਹੱਈਆ ਕਰਾਉਣ ਜਾ ਰਹੀ ਹੈ ਯੂਨਾਈਟਿਡ ਨੇਸ਼ਨ ਜਿਹੜੀ ਉਹ ਭਾਰਤ ਸਰਕਾਰ ਦੀ ਕਿਸ ਤਰ੍ਹਾਂ ਮਦਦ ਕਰੇਗੀ, ਇਹਨਾਂ ਪੁਆਇੰਟਾਂ ਤੇ ਅਸੀਂ ਚਰਚਾ ਕਰਾਂਗੇ, ਗੱਲਬਾਤ ਕਰਾਂਗੇ, ਡਿਸਕਸ਼ਨ ਕਰਾਂਗੇ। ਤੇ ਜੇਕਰ ਤੁਹਾਨੂੰ ਕੁਝ ਲੱਗੇਗਾ ਤਾਂ ਤੁਸੀਂ ਵੀ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰ ਦੇਣਾ। ਫਿਲਹਾਲ ਸਾਡੇ ਨਾਲ ਮੇਰੇ ਸੀਨੀਅਰ ਰਜੇਸ਼ ਇੰਦਰ ਜੀ ਜੁੜ ਰਹੇ ਨੇ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you, thank you.
Rajesh ਜੀ, ਸਭ ਤੋਂ ਪਹਿਲਾਂ ਅਸੀਂ ਗੱਲ ਕਰਨਾ ਚਾਹਾਂਗੇ ਕਿ ਇੱਕ ਜਿਹੜੀ ਸਭ ਤੋਂ ਚਹੇਤੀ ਕੰਪਨੀ ਹੈ, ਜੇ ਜਿਹਦੇ ਲੋਕ ਹਰ ਕੋਈ ਸ਼ੌਂਕ ਰੱਖਦਾ ਹੈ ਕਿ ਮੇਰੀ ਜੇਬ ਦੇ ਵਿੱਚ ਵੀ ਇੱਕ ਆਈਪੈਡ ਜਾਂ ਆਈਫੋਨ ਆਪਾਂ ਕਹਿ ਲਈਏ ਹੋਵੇ, ਇੱਕ ਬ੍ਰਾਂਡ ਹੈ ਜਿਹੜਾ ਪੂਰੀ ਦੁਨੀਆ ਦੇ ਵਿੱਚ ਸਭ ਦਾ ਚਾਹਵਾਨ ਹੈ। ਤੇ ਹੁਣ ਇਹ ਕੰਪਨੀ ਜਿਹੜੀ ਹੈ ਫਰਾਂਸ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਬੁਰੀ ਤਰੀਕੇ ਨਾਲ ਫਸ ਗਈ ਹੈ, ਕਿਉਂਕਿ ਉਹਨਾਂ ਦੀ ਜਿਹੜੀ ਇੱਕ ਏ ਟੀ ਟੀ ਟੂਲ ਜਿਹੜਾ ਹੈਗਾ, ਜਿਹਦੇ ਤਹਿਤ ਕਿਹਾ ਜਾ ਰਿਹਾ ਕਿ ਦੂਜੀ ਕੰਪਨੀਆਂ ਨੂੰ ਬੇਹੱਦ ਨੁਕਸਾਨ ਹੋ ਰਿਹਾ ਹੈ। ਕਿਤੇ ਨਾ ਕਿਤੇ ਇਹ ਜਿਹੜਾ ਟੂਲ ਇਸਤੇਮਾਲ ਕੀਤਾ ਗਿਆ ਹੈ ਐਪਲ ਦੇ ਵੱਲੋਂ, ਕੀ ਇਹ ਕਿੰਨਾ ਕੁ ਖਤਰਨਾਕ ਹੋ ਸਕਦਾ ਹੈ?
ਜੀ, ਐਪਲ ਦਾ ਤਾਂ ਨਾਂ ਦੁਨੀਆ 'ਚ ਮੋਬਾਈਲ ਫੋਨਾਂ ਦੇ ਵਿੱਚ ਨੰਬਰ ਵਨ ਤੇ ਹੀ ਆਉਂਦਾ।
ਜੀ।
ਅੱਜ ਕੱਲ੍ਹ ਤਾਂ ਨਵੀਂ ਪੀੜ੍ਹੀ ਐਪਲ ਤੋਂ ਥੱਲੇ ਗੱਲ ਹੀ ਨਹੀਂ ਕਰਦੀ, ਜਿਹਦੀ ਕੀਮਤ ਪਤਾ ਨਹੀਂ ਕਿੰਨੇ ਲੱਖ ਹੁੰਦੀ ਹੈ।
ਬਿਲਕੁਲ ਜੀ।
ਅਜੇ ਤੱਕ ਕਦੇ ਖਰੀਦਿਆ ਨਹੀਂ ਖੈਰ।
ਜੀ।
ਤੇ ਲੇਕਿਨ ਐਪਲ ਸਟੀਵ ਜੌਬ ਦੀ ਕਹਿੰਦੇ ਕੰਪਨੀ ਸੀਗੀ ਔਰ ਬੜਾ ਉਮਦਾ ਅਤੇ ਬੜਾ ਇੱਕ ਹਾਈ ਐਂਡ ਟੈਲੀਫੋਨ ਹੈਗਾ ਔਰ ਉਹਦੇ ਫੰਕਸ਼ਨਸ ਬੜੇ ਜ਼ਬਰਦਸਤ ਹੈ, ਬਹੁਤ ਜ਼ਿਆਦਾ ਇਮਿਊਨਿਟੀਜ਼ ਵੀ ਇਹਦੇ ਵਿੱਚ ਹੈਗੀਆਂ, ਵਾਇਰਸ ਨਹੀਂ ਆਉਂਦੇ, ਹੈਂਗ ਨਹੀਂ ਹੁੰਦਾ, ਕਾਫੀ ਜ਼ਿਆਦਾ ਇੱਕ ਬਿਹਤਰ ਬੈਸਟ ਫੋਨ ਇਹਨੂੰ ਮੰਨਿਆ ਜਾਂਦਾ ਹੈ ਜਿਹੜੇ ਕਿ ਦੂਜੇ ਬ੍ਰਾਂਡਾਂ ਦੇ ਵਿੱਚੋਂ।
ਹੂੰ ਜੀ
ਸੋ ਇਹ ਕੰਪਨੀ ਦੇ ਤੇ ਦੋਸ਼ ਆਇਦ ਹੋਏ ਆ, ਲੱਗੇ ਆ ਕਿ ਜਿੱਦਾਂ ਕਿ ਸਾਡੇ ਮੁਲਕ 'ਚ ਕੰਪੀਟੀਸ਼ਨ ਕਮਿਸ਼ਨ ਆਫ ਇੰਡੀਆ ਹੈਗਾ।
ਬਿਲਕੁਲ।
ਕਮਿਸ਼ਨ ਕਮਿਸ਼ਨ ਦਾ ਮਤਲਬ ਇਹ ਨਹੀਂ ਹੈਗਾ ਕਿ ਵੀ ਇਹ ਸੂਬੇ ਦੀ ਸਰਕਾਰ ਨੇ ਬਣਾਤਾ।
ਹੂੰ
ਇਹ ਇੱਕ ਕਨਸਟੀਟਿਊਸ਼ਨਲ, ਸੰਵਿਧਾਨਿਕ, ਵਿਧਾਨਿਕ ਬਾਡੀ ਹੁੰਦੀ ਹੈ, ਜਿਹੜੀ ਜਿਹੜੀ ਇੰਡੀਪੈਂਡੈਂਟ, ਜਿਹੜੀਆਂ ਦੀਆਂ ਜਿਹੜੀਆਂ ਫੈਸਲਿਆਂ ਦੇ ਵਿੱਚ ਸਰਕਾਰੀ ਇੰਟਰਫੇਰੈਂਸ ਹੋਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ।
ਹੂੰ ਜੀ।
ਜਿੱਦਾਂ ਸੁਪਰੀਮ ਕੋਰਟ ਦੇ ਫੈਸਲਿਆਂ ਵਿੱਚ ਸਰਕਾਰੀ ਇੰਟਰਫੇਰੈਂਸ ਹੋਣੀ ਮੁਸ਼ਕਲ ਹੁੰਦੀ ਹੈ, ਕੋਰਟਾਂ ਦੇ ਵਿੱਚ ਸਰਕਾਰਾਂ ਦੀ ਇਨਫੋਰਮੇਸ਼ਨ ਕਦੇ ਵੀ ਬਹੁਤ ਬਹੁਤ ਔਖਾ ਕੰਮ ਹੁੰਦਾ।
ਜੀ।
ਸੋ ਇੱਕ ਕਮਿਸ਼ਨ, ਜਿੱਦਾਂ ਐਨ ਜੀ ਟੀ ਆਪਾਂ ਕਹਿੰਦੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੋ ਗਏ, ਸੋ ਇਹ ਬੜੀ ਇੱਜ਼ਤ ਹੈ ਇਹਨਾਂ ਲੋਕ ਇਹਨਾਂ ਜਿਹੜੇ ਅਦਾਰਿਆਂ ਦੀ।
ਜੀ।
ਸੋ ਇਦਾਂ ਹੀ ਇੱਕ ਫਰਾਂਸ ਦਾ ਅਦਾਰਾ ਹੈਗਾ ਜਿਹੜਾ ਇੱਕ ਇੱਕ ਤਰ੍ਹਾਂ ਦਾ ਜਿਹੜਾ French Competition of Trade, international trade ਜਾਂ ਨੈਸ਼ਨਲ ਟ੍ਰੇਡ ਤੇ ਉਹਨਾਂ ਵੱਲੋਂ ਨਿਗਾਹ ਰੱਖੀ ਜਾਂਦੀ ਹੈ ਕਿ ਜਿਹੜੇ ਵਰਲਡ ਦੇ ਵੱਡੇ ਵੱਡੇ ਬਿਜ਼ਨਸ ਪਲੇਅਰਸ ਹੈਗੇ ਆ, ਉਹਨਾਂ ਤੇ ਨਿਗਾਹ ਰੱਖੀ ਜਾਵੇ ਜਾਂ ਛੋਟੇ ਜਿਹੜੇ ਪਲੇਅਰਸ ਆ, ਉਹਨਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਜਾਂ ਗ੍ਰੀਵੈਂਸਿਸ ਹੈਗੀਆਂ, ਉਹਨਾਂ ਦਾ ਰਿਡਰੈਸਲ ਕੀਤਾ ਜਾਵੇ ਜਾਂ ਉਹਨਾਂ ਤੇ ਜੇ ਉਹ ਕਈ ਵਾਰੀ ਵੱਡੀ ਮਛਲੀ ਛੋਟੀ ਨੂੰ ਖਾ ਜਾਂਦੀ ਆ, ਆਪਾਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਇਹ ਜਿਹੜੀ ਅਖਾਣ ਹੈਗੀ ਆ।
ਬਿਲਕੁਲ। ਹੂੰ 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 ਜੀ। ਹੂੰ
ਸੋ ਇਸ ਇਸ ਚੀਜ਼ ਤੋਂ ਛੋਟੀਆਂ ਮੱਛੀਆਂ ਜਾਂ ਛੋਟੇ ਕੰਪੀਟੀਟਰਾਂ ਨੂੰ, ਛੋਟੇ ਜਿਹੜੇ ਟ੍ਰੇਡਰਸ ਨੂੰ, ਛੋਟੇ ਜਿਹੜੀ ਐਂਟਰਪ੍ਰੈਨਿਓਰ ਐਂਟਰਪ੍ਰੈਨਿਓਰਸ ਹੈਗੇ, ਉਹਨਾਂ ਨੂੰ ਸੇਵ ਕਰਨ ਵਾਸਤੇ ਇਹ ਅਦਾਰਿਆਂ ਦਾ ਗਠਨ ਕੀਤਾ ਗਿਆ ਹੈਗਾ। ਆਲਮੋਸਟ ਜਿੰਨੇ ਵੀ ਪ੍ਰੋਗਰੈਸਿੰਗ ਜਾਂ ਪ੍ਰੋਗਰੈਸਡ, ਆਲਰੇਡੀ ਡਿਵੈਲਪਡ ਮੁਲਕ ਹੈ, ਉਹਨਾਂ 'ਚ ਇਹ ਜਿਹੜੇ ਅਦਾਰੇ ਚੰਗਾ ਕੰਮ ਕਰ ਰਹੇ। ਤਾਂ ਫਰਾਂਸ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਕੰਪੀਟੀਸ਼ਨ ਕਮਿਸ਼ਨ ਹੀ ਇੱਕ ਤਰ੍ਹਾਂ ਦਾ ਹੈਗਾ ਸੀ। ਉਹਨਾਂ ਨੇ ਐਪਲ ਤੇ ਇੱਕ ਦੋਸ਼ ਲਾਏ ਕਿ ਤੁਸੀਂ ਛੋਟੇ ਜਿਹੜੇ ਆਪਰੇਟਰਸ ਹੈਗੇ ਆ, ਜਿਹੜੇ ਕਿ ਮੋਬਾਈਲ ਫੋਨ ਬਣਾਉਂਦੇ ਆ, ਉਹਨਾਂ ਦੀਆਂ ਤੁਸੀਂ ਇੰਟਰਨਲ ਜਿਹੜੀ ਆ ਨਿਗਾਹ ਰੱਖਦੇ ਹੋ, ਸੂਹੀ ਉਹਨਾਂ ਤੇ ਜਿਹੜੀ ਉਹਨਾਂ ਦੀ ਐਡਵਰਟਾਈਜ਼ਮੈਂਟ ਤੇ ਨਿਗਾਹ ਰੱਖਦੇ ਹੋ ਵੀ ਉਹ ਟ੍ਰੈਂਡ ਮਾਰਕੀਟ ਦਾ ਕਿੱਧਰ ਜਾ ਰਿਹਾ।
ਜੀ। ਹੂੰ ਜੀ।
ਸੋ ਇਸ ਕਰਕੇ ਇਹ ਇਹਨਾਂ ਦੀ ਪੜਤਾਲ ਤੋਂ ਬਾਅਦ ਇਹ ਪਤਾ ਲੱਗ ਗਿਆ ਕਿ ਇਹ ਐਪਲ ਕੰਪਨੀ ਨੇ ਇਹ ਗਲਤੀ ਕੀਤੀ ਆ ਤੇ ਪੰਦਰਾਂ ਕਰੋੜ ਯੂਰੋ, ਜਿਹਦਾ ਮਤਲਬ ਇਹ ਹੈ ਕਿ ਸੋਲਾਂ ਸੌ ਕਰੋੜ ਤੋਂ ਵੱਧ ਦਾ ਜਿਹੜਾ ਜੁਰਮਾਨਾ ਐਪਲ ਤੇ ਲਾ ਦਿੱਤਾ ਗਿਆ ਕਿ ਇਹਨਾਂ ਨੂੰ ਜਿਹੀ ਦੇਣਾ ਪਏਗਾ ਔਰ ਮੁੜ ਤੋਂ ਇਹ ਗਲਤੀ ਜੇ ਕਰਨਗੇ ਤਾਂ ਦੁਬਾਰਾ ਇਹਨਾਂ ਨੂੰ ਟਰੈਕ ਕੀਤਾ ਜਾਏਗਾ, ਫੜਿਆ ਜਾਏਗਾ।
ਜੀ।
ਹੋ ਸਕਦਾ ਕਿ ਕਿਸੇ ਟਾਈਮ ਜੇ ਮੁਲਕ ਨੇ ਜਾਂ ਉੱਥੋਂ ਦੇ ਮੁਲਕ ਦੇ ਅਦਾਰੇ ਨੇ ਜਿਹੜੇ ਨੇ ਸਖਤੀ ਦਿਖਾਈ ਤੇ ਇਹਨਾਂ ਨੂੰ ਡਿਬਾਰ ਵੀ ਕੀਤਾ ਜਾ ਸਕਦਾ, ਕਿਉਂਕਿ ਇਹ ਜਿਹੜੀ ਪ੍ਰੋਫੈਸ਼ਨਲ ਟ੍ਰੇਡਿੰਗ ਨਾਲ ਸੰਬੰਧਿਤ ਇਹ ਜਿਹੜੀ ਗਲਤੀ ਹੈ, ਇਹ ਖਤਰਨਾਕ ਹੈਗੀ ਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਅੱਗੇ ਵੀ ਤੁਸੀਂ ਮੇਰੇ ਨਾਲ ਡਿਸਕਸ਼ਨ ਕੀਤੀ ਸੀ, ਅੱਜ ਕੱਲ੍ਹ ਹੱਥਾਂ ਦੀ ਲੜਾਈ ਤੇ ਉਹਦੀ ਲੜਾਈ ਨਹੀਂ ਰਹਿ ਗਈ।
ਹੂੰ ਜੀ। ਜੀ।
ਟ੍ਰੇਡ ਵਾਰ ਦੇ ਵਿੱਚ ਹੀ ਲੋਕੀ ਬ੍ਰੇਨ ਜਾਂ ਕੰਪਿਊਟਰ ਨੈਟ ਅਲਗੋਰਿਦਮ ਕਰਦੇ ਆ ਤੇ ਇੱਕ ਦੂਜੇ ਦੇ ਪੁਆਇੰਟਸ ਕੈਚ ਕਰਦੇ ਤੇ ਫਿਰ ਉਸ ਤੋਂ ਬਾਅਦ ਆਪਣੀ ਮਾਰਕੀਟਿੰਗ ਸਟ੍ਰੈਟਜੀ ਜਾਂ ਮੈਨੂਫੈਕਚਰਿੰਗ ਸਟ੍ਰੈਟਜੀ ਆ, ਉਹ ਡਿਸਾਈਡ ਕਰਦੇ ਆ।
ਜੀ। ਪਰ ਜਿਹੜੀ ਗੱਲ ਕਹੀ ਗਈ ਹੈ ਕਿ ਜਿਹੜਾ ਉਹਨਾਂ ਨੇ ਏ ਟੀ ਟੀ ਟੂਲ ਯੂਜ਼ ਕੀਤਾ ਸੀਗਾ, ਕਿਤੇ ਨਾ ਕਿਤੇ ਡਾਟਾ ਲੀਕ ਦਾ ਸੀ ਕਿ ਹੋਰ ਜਿਹੜੇ ਕੰਪਨੀਜ਼ ਨੇ ਆਪਣਾ ਫੋਨ, ਮੋਬਾਈਲ ਜੋ ਵੀ ਉਪਕਰਨ ਬਣਾਉਂਦੇ ਨੇ, ਉਹਦਾ ਡਾਟਾ ਲੀਕ ਇਸ਼ੂ ਦਾ ਦੱਸਿਆ ਜਾ ਰਿਹਾ। ਤੇ ਕੀ ਜਿਹੜੇ ਆਮ ਯੂਜ਼ਰਸ ਨੇ, ਜਿਹੜੇ ਫੋਨ ਯੂਜ਼ ਕਰਦੇ ਨੇ, ਜਿਹੜੇ ਉਹਨਾਂ ਦੇ ਆਈਪੈਡ ਨੇ ਜਾਂ ਆਈਫੋਨਸ ਹੈਗੇ ਨੇ, ਉਸ ਦੇ ਵਿਚਕਾਰ ਜਿਹੜੇ ਟੂਲਸ ਨੇ, ਉਹਨਾਂ ਦੇ ਡਾਟਾ ਲੀਕੇਜ ਦਾ ਵੀ ਕੋਈ ਖਤਰਾ ਆ?
ਬਹੁਤ ਤੁਸੀਂ ਤਕਨੀਕੀ ਤੌਰ ਤੇ ਬਹੁਤ ਡੂੰਘਾ ਕੁਐਸਚਨ ਕਰਤਾ ਹੈ। ਇਹ ਇੱਕ ਬੜਾ ਵੱਡਾ ਥ੍ਰੈਟ ਹੈ ਇਹ ਜਿਹੜੀ ਈਵਨ ਕਿ ਹਿੰਦੁਸਤਾਨ ਦੇ ਵਿੱਚ ਪਾਰਲੀਮੈਂਟ 'ਚ ਵੀ ਰੋਲੇ ਪੈ ਗਏ ਸੀਗੇ ਕਿ ਸਾਡਾ ਜਿਹੜਾ ਡਾਟਾ ਹੈਗਾ ਉਹ ਬਾਹਰ ਜਾ ਰਿਹਾ।
ਹੂੰ ਬਿਲਕੁਲ, ਕਿਉਂਕਿ ਕਿਹਾ ਤੇ ਇਹੀ ਜਾਂਦਾ ਨਾ ਕਿ ਜਿਹੜਾ ਆਈਫੋਨ ਹੈਗਾ ਉਹਦੇ ਵਿੱਚ ਹਰ ਚੀਜ਼ਾਂ ਜਿਹੜੀਆਂ ਨੇ ਬਿਲਕੁਲ ਸੇਫ ਨੇ, ਡਾਟਾ ਲੀਕ ਨਹੀਂ ਹੁੰਦਾ। ਸਭ ਤੋਂ ਵੱਡਾ ਸਵਾਲ ਤਾਂ ਇਹੀ ਕਿਹਾ ਜਾਂਦਾ ਹੈ ਕਿ ਡਾਟਾ ਨਹੀਂ ਲੀਕ ਹੁੰਦਾ।
ਤੁਹਾਡਾ ਕੁਐਸਚਨ ਬਹੁਤ ਤਕਨੀਕੀ, ਟੈਕਨੀਕਲੀ ਇੰਪੋਰਟੈਂਟ ਕੁਐਸਚਨ ਕੀਤਾ ਗਿਆ ਇਹ ਇਹ ਪਰ ਜਿਹੜੇ ਲੀਕ ਕਰਨ ਵਾਲੇ ਆ, ਤੁਹਾਨੂੰ ਮੈਨੂੰ ਤਾਂ ਥੋੜਾ ਪਤਾ ਲੱਗਣ ਦੇਣਗੇ ਕਿ ਉਹ ਕਰ ਰਹੇ ਹੈਗੇ, ਨਹੀਂ ਕਰ ਰਹੇ ਹੈਗੇ, ਕਿਉਂਕਿ ਇਹਨਾਂ ਨੂੰ ਜਿਹੜੇ ਟਰੈਕ ਕਰਨ ਵਾਲੀਆਂ ਜਿਹੜੀ ਏਜੰਸੀਆਂ ਉਹੀ ਸਾਡੇ ਕੋਲ ਹੈ ਨਹੀਂ ਗੀਆਂ।
ਜੀ ਜੀ ਬਿਲਕੁਲ। ਹੂੰ
ਹੋਰ ਮੁਲਕ ਵੈਸੇ ਆਪਾਂ ਜਿਹੜੀ ਸੌਫਟਵੇਅਰ ਜਾਂ ਕੰਪਿਊਟਰ ਦੇ ਕੰਪਿਊਟਰ ਨਾਲ ਸੰਬੰਧਿਤ ਨੈਟਵਰਕਿੰਗ ਜਾਂ ਸੌਫਟਵੇਅਰ ਜਾਂ ਹਾਰਡਵੇਅਰ 'ਚ ਸਾਡੇ ਮੁਲਕ ਦਾ ਕਾਫੀ ਨਾਮ ਹੈ, ਕਿਉਂਕਿ ਸਾਡੇ ਜਿਹੜੇ ਵੱਡੇ ਵੱਡੇ ਜਿਹੜੇ ਸੌਫਟਵੇਅਰ ਜਾਂ ਕੰਪਿਊਟਰ ਨਾਲ ਸੰਬੰਧਿਤ ਜਿਹੜੇ ਐਕਸਪਰਟ ਆ ਉਹ ਵੱਡੀਆਂ ਵੱਡੀਆਂ ਪੋਜੀਸ਼ਨਾਂ, ਸੁੰਦਰ ਪਿਚਾਈ ਲਾ ਲਓ ਜਾਂ ਹੋਰ ਲਾ ਲਓ, ਉਹਨਾਂ ਦਾ ਨਾਮ ਸਾਰੇ ਸੰਸਾਰ 'ਚ ਹੈ। ਤੇ ਇਸ ਕਰਕੇ ਸਾਡੇ ਕੋਲ ਟੈਲੈਂਟ ਤਾਂ ਬਹੁਤ ਹੈ। ਖੈਰ ਖੈਰ ਉਹ ਸਾਡਾ ਜਿਹੜਾ ਟੈਲੈਂਟ ਆ ਉਹ ਸਰਵ ਕਿਤੇ ਵੱਡੀਆਂ ਕੰਪਨੀਆਂ ਜਿਹੜੀਆਂ ਵਰਲਡ ਲੈਵਲ ਦੀਆਂ ਕਰ ਰਹੇ ਹੈਗੇ, ਲੇਕਿਨ ਸਾਡੇ ਤੇ ਵੀ ਖਤਰਾ, ਹਿੰਦੁਸਤਾਨ ਤੇ ਕਾਫੀ ਜ਼ਿਆਦਾ ਖਤਰਾ ਹੈ।
ਜੀ
ਡਾਟਾ ਡਾਟਾ ਲੀਕੇਜ ਦਾ ਨਾਲ ਇੱਕ ਕਈ ਵਾਰੀ ਮੁਲਕ ਲੜਾਈਆਂ ਜਿਹੜੀਆਂ ਹਾਰ ਜਾਂਦਾ ਹੁੰਦਾ। ਸੋ ਇਸ ਕਰਕੇ ਖਤਰੇ ਦੀ ਘੰਟੀ ਤਾਂ ਹੈ। ਹੁਣ ਰਹਿੰਦੀ ਕਸਰ ਰਹੀ ਹੈ ਜਿਹੜੀ ਏ ਆਈ ਦੀ, ਏ ਆਈ ਤੇ ਡਾਟੇ ਨਾਲ ਸੰਬੰਧਿਤ ਜੋ ਵੀ ਹੈਗਾ, ਜੇ ਸਰਕਾਰ ਨੇ ਸਰਕਾਰਾਂ ਨੇ ਇੱਕ ਦੂਜੇ ਨੂੰ ਪ੍ਰੋਟੈਕਟ ਨਾ ਕੀਤਾ ਜਾਂ ਐਥੀਕਲ ਐਥੀਕਲ ਮੋਰੈਲਿਟੀ ਦੇ ਨੋਰਮਸ ਨੂੰ ਫੋਲੋ ਨਾ ਕੀਤਾ ਤੇ ਹੋਰ ਜ਼ਿਆਦਾ ਪੰਗੇ ਪੈ ਸਕਦੇ ਆ।
ਜੀ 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 ਇਸ ਦੇ ਨਾਲ ਹੀ ਅਗਲੇ ਸਵਾਲ ਵੱਲ ਵਧਾਂਗੇ ਸਰ। ਸਰਕਾਰ ਜਿਹੜੀ ਹੈ ਇੱਕ ਵੱਡੀ ਸਟੇਕ ਹੋਲਡਰ ਬਣੀ ਹੈ ਵੋਡਾਫੋਨ ਆਈਡੀਆ ਦੀ। ਇਹ ਵੀ ਕਿਹਾ ਜਾ ਰਿਹਾ ਕਿ ਕਰਜ਼ੇ ਦੇ ਵਿੱਚ ਡੁੱਬੀ ਹੋਈ ਕੰਪਨੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਵੱਡੀ ਰਾਹਤ ਦਿੱਤੀ ਹੈ। ਤੇ ਕੀ ਕਾਰਨ ਹੋ ਸਕਦੇ ਨੇ ਕਿ ਇੱਕ ਕੰਪਨੀ ਜਿਹੜੀ ਡੁੱਬ ਰਹੀ ਹੈ, ਸਰਕਾਰ ਉਸ ਨੂੰ ਬਚਾ ਰਹੀ ਹੈ, ਵੱਡੀ ਸਟੇਕ ਹੋਲਡਰ ਬਣ ਚੁੱਕੀ ਹੈ?
ਹਾਂ, ਇਹ ਕੁਐਸਚਨ ਬੜਾ ਤਿਲਕਨਬਾਜ਼ੀ ਵਾਲਾ ਹੈ, ਪਰ ਕੁਐਸਚਨ ਤਾਂ ਹੈ।
ਜੀ।
You being a senior journalist, you have a very relevant query to ask. ਉਹ ਗੱਲ ਤੁਹਾਡਾ ਤਾਂ ਕੁਐਸਚਨ ਤਾਂ ਹੈ ਹੀ ਹੈ, ਇਹਦੀ ਜਵਾਬਦੇਹੀ ਤਾਂ ਹੈ ਹੀ ਹੈ, ਇਹਦੀ ਚਰਚਾ, ਸਮੀਖਿਆ ਔਰ ਇਹਦੀ ਇੰਟਰਪ੍ਰੀਟੇਸ਼ਨ ਤਾਂ ਬਣਦੀ ਹੈ।
ਕਿ ਜਿਹਦੇ ਕੋਲ ਪ੍ਰੋਫਿਟ ਜਾਂ ਕੋਈ ਅਰਨਿੰਗ ਸੋਰਸ। ਜੀ ਹੂੰ
ਦੇਖੋ, ਜਿਹੜੀ ਹਿੰਦੁਸਤਾਨ ਦੀ ਗਵਰਨਮੈਂਟ ਹੈ, ਇਹ ਪਹਿਲਾਂ ਵੀ ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਸਨ ਵੀ ਦੋ ਹਜ਼ਾਰ ਚੌਦਾਂ ਤੋਂ ਬੀਜੇਪੀ ਨੇ ਬੜੀ ਜ਼ਿਆਦਾ ਰੋਲੇ ਪਾਏ ਵੀ ਉਹ two G, three G, four G ਦਾ ਸਪੈਕਟਰਮ 'ਚ ਘੁਟਾਲਾ ਹੋਇਆ, ਅਰਬਾਂ ਰੁਪਈਏ ਦਾ ਘੁਟਾਲਾ ਕੀਤਾ ਔਰ ਟੂ ਜੀ ਥ੍ਰੀ ਜੀ ਦੇ ਪ੍ਰੋਪਗੈਂਡੇ ਨਾਲ ਸਰਕਾਰਾਂ ਉਤਰ ਗਈਆਂ ਮਨਮੋਹਨ ਸਿੰਘ ਸਾਹਿਬ ਦੀਆਂ ਔਰ ਵੱਡਾ ਘਾਟਾ ਕਾਂਗਰਸ ਨੂੰ ਪੈ ਗਿਆ।
ਹੂੰ ਜੀ
ਬਾਅਦ ਚੋਂ ਪਤਾ ਲੱਗਾ ਕਿ ਟੂ ਜੀ ਥ੍ਰੀ ਜੀ ਜਿਹੜੇ ਸਪੈਕਟਰਮ ਸੀ ਉਹਨਾਂ ਚੋਂ ਇੱਕ ਬੰਦੇ ਨੂੰ ਨਾ ਕੈਦ ਹੋਈ ਨਾ ਫੜ ਹੋਇਆ ਕੋਈ।
ਹੂੰ
ਸੋ ਇਸ ਕਰਕੇ ਇਹ ਸਪੈਕਟਰਮ ਦਾ ਮਤਲਬ ਹੈ ਸੈਟੇਲਾਈਟ, ਕੋਈ ਵੀ ਜਿਹੜਾ ਆਪਾਂ ਟੈਲੀਫੋਨ ਯੂਜ਼ ਕਰਦੇ ਹਾਂ, ਥਰੂ ਸੈਟੇਲਾਈਟ ਹੀ ਅਸੀਂ ਗੱਲ ਕਰਦੇ ਹੈਗੇ ਆ।
ਹੂੰ
ਸੈਂਟਰ ਜਿਹੜਾ ਸੈਟੇਲਾਈਟ ਸਪੈਕਟਰਮ ਹੁੰਦਾ ਹੈ, ਉਹ 'ਤੇ ਜਿਹੜਾ ਕਬਜ਼ਾ ਹੁੰਦਾ ਉਹ ਸਰਕਾਰਾਂ ਦਾ ਹੁੰਦਾ, ਕੇਂਦਰੀ ਸਰਕਾਰਾਂ ਦਾ ਹੁੰਦਾ, ਕਿਉਂਕਿ ਇੱਕ ਬੜਾ ਸੈਂਸਿਟਿਵ ਇਸ਼ੂ ਹੈਗਾ।
ਹੂੰ
ਸੈਟੇਲਾਈਟ ਰਾਹੀਂ ਕਾਫੀ ਮੁਲਕਾਂ ਦਾ, ਜਿੱਦਾਂ ਸਮੁੰਦਰਾਂ ਦੇ ਵਿੱਚੋਂ ਕੇਬਲ ਜਾਂਦੀ ਹੈ ਔਰ ਸਾਰੇ ਵਰਲਡ ਨਾਲ ਆਪਾਂ ਕਨੈਕਟਡ ਹੁੰਦੇ ਆ, ਮੇਲ, ਈਮੇਲ, WhatsApp।
ਜੀ ਬਿਲਕੁਲ ਜੀ
ਆਮ ਬੰਦੇ ਨੂੰ ਪਤਾ ਨਹੀਂ ਕਿ ਸਮੁੰਦਰਾਂ ਦੇ ਅੰਦਰ ਅੰਦਰ ਹਜ਼ਾਰਾਂ ਮੀਲ ਲੰਮੀਆਂ ਮੋਟੀਆਂ-ਮੋਟੀਆਂ ਡਾਟਾ ਕੇਬਲ, ਆਪਟੀਕਲ ਫਾਈਬਰਸ ਦੀਆਂ ਜਿਹੜੀਆਂ ਕੇਬਲਾਂ ਰਾਹੀਂ ਆਪਾਂ ਇੱਕ ਦੂਜੇ ਨਾਲ ਵੱਡੇ ਵੱਡੇ ਮੁਲਕਾਂ 'ਚ ਦੋ ਮਿੰਟ 'ਚ ਆਪਾਂ ਕਨੈਕਟ ਹੋ ਸਕਦੇ ਹਾਂ।
ਜੀ
ਇੱਦਾਂ ਹੀ ਅਸੀਂ ਜੇ ਮੋਬਾਈਲਾਂ 'ਤੇ ਇੱਕ ਦੂਜੇ ਨਾਲ ਕਨੈਕਟ ਹੈਗੇ ਆ ਤਾਂ ਸਪੈਕਟਰਮ ਦੇ ਰਾਹੀਂ ਹੈਗੇ ਆ, ਸੈਟੇਲਾਈਟ ਦੇ ਰਾਹੀਂ ਹੈਗੇ ਆ।
ਹੂੰ
ਸਪੈਕਟਰਮ ਦੀ ਬੋਲੀ ਹੁੰਦੀ ਹੈ, ਸਪੈਕਟਰਮ ਦੀ ਬੋਲੀ ਦੇ ਵਿੱਚ ਜਿਹੜਾ ਬੋਲੀ ਵੱਧ ਲਾਉਂਦਾ ਜਾਂ ਜੋ ਵੀ ਹੁੰਦਾ, ਵੈਸੇ ਤਾਂ ਨੋਰਮਸ ਇਹੀ ਕਹਿੰਦੇ ਜਿਹੜਾ ਬੋਲੀ ਵੱਧ ਲਾਏ।
ਜੀ ਜੀ
ਆਪਣੇ ਮੁਲਕ ਦੇ ਵਿੱਚ ਚਾਰ ਮੁੱਖ ਕੰਪਨੀਆਂ ਹੈਗੀਆਂ, ਜਿਨ੍ਹਾਂ ਚੋਂ ਸਭ ਤੋਂ ਵੱਡੀ ਕੰਪਨੀ ਆ ਰਿਲਾਇੰਸ ਜਿਹੜੀ ਹੈਗੀ ਆ ਅੰਬਾਨੀ ਸਾਹਿਬ ਦੀ, ਉਹ ਦੂਜੇ ਨੰਬਰ ਤੇ ਜਿਹੜੇ ਲੁਧਿਆਣੇ ਦੇ ਰਹਿਣ ਵਾਲੇ ਮਿੱਤਲ ਸਾਹਿਬ, ਸੁਨੀਲ ਮਿੱਤਲ, ਉਹ ਏਅਰਟੈਲ ਦੇ ਮਾਲਕ ਹੈਗੇ ਆ, ਉਹਨਾਂ ਦੀ ਰਹਿਨੁਮਾਈ 'ਚ ਏਅਰਟੈਲ ਚੱਲਦਾ।
ਹੂੰ
ਤੇ ਤੀਜੀ ਹੈਗੀ ਆ ਇੱਕ ਹਿੰਦੁਸਤਾਨ ਦੀ ਆਈਡੀਆ ਤੇ ਨਾਲ ਇੰਗਲੈਂਡ ਦੀ ਯੂਨਾਈਟਿਡ ਕਿੰਗਡਮ ਦੀ ਵੋਡਾਫੋਨ।
ਜੀ
ਹਾਲਾਂਕਿ ਕੰਪਨੀਆਂ ਬੜੀਆਂ ਰਿਪਿਊਟਡ ਹੈ ਯੂਨਾਈਟਿਡ ਜਿਹੜੀ ਯੂਕੇ ਦੀਆਂ, ਲੇਕਿਨ ਕਈ ਕਾਰਨਾਂ ਕਰਕੇ ਇਹ ਘਾਟੇ 'ਚ ਚੱਲਦੀਆਂ ਪਈਆਂ ਸੀਗੀਆਂ। ਔਰ ਇਹਨਾਂ ਨੇ ਨਿਲਾਮੀ ਜਦੋਂ ਸਪੈਕਟਰਮ ਦੀ ਹੋਈ ਸੀ, ਸਪੈਕਟਰਮ ਤਾਂ ਖਰੀਦ ਲਿਆ, ਲੇਕਿਨ ਖਰੀਦਣ ਤੋਂ ਬਾਅਦ ਤੈਅ ਜਿਹੜੀ ਇਹਨਾਂ ਨੇ ਅਮਾਉਂਟ ਦੇਣੀ ਸੀ ਉਹ ਦੇ ਨਹੀਂ ਪਾਏ।
ਹੂੰ ਜੀ
ਫਿਰ ਕਈ ਹਜ਼ਾਰ ਕਰੋੜ ਦੀ ਅਮਾਉਂਟ ਸੀਗੀ ਜਿਹੜੇ ਦੇ ਨਹੀਂ ਪਾਏ, ਔਰ ਖਦਸ਼ਾ ਇਹ ਕੇਂਦਰ ਦੀ ਸਰਕਾਰ ਨੂੰ ਬਣ ਗਿਆ, ਇਹ ਨਾ ਹੋਵੇ ਕਿ ਇਹ ਕੰਪਨੀ ਮੁਲਕ ਛੱਡ ਕੇ ਦੁਬਾਰਾ ਆਪਣੇ ਮੁਲਕ ਕਿਤੇ ਹੋਰ ਚਲੀ ਜਾਵੇ।
ਜੀ ਹੂੰ
ਇੱਕ ਤਾਂ ਸਾਡੇ ਹਜ਼ਾਰਾਂ ਕਰੋੜ ਰੁਪਈਆ ਉਹ ਮਰ ਜਾਣਗੇ ਤੇ ਦੂਜਾ ਸਾਡੇ ਮੁਲਕ ਦੀ ਬਦਨਾਮੀ ਹੋਏਗੀ ਕਿ ਕਈ ਕਾਰਨਾਂ ਕਰਕੇ ਕਿ ਇੱਥੇ ਕੰਪਨੀਆਂ ਟਿਕਦੀਆਂ ਨਹੀਂ, ਪਤਾ ਨਹੀਂ ਇੱਥੇ ਕੀ ਹੁੰਦਾ ਕੀ ਨਹੀਂ ਹੁੰਦਾ।
ਜੀ ਬਿਲਕੁਲ ਜੀ ਜੀ
ਸੋ ਇਸ ਕਾਰਨ ਸਰਕਾਰ ਨੇ ਆਪਣੀ ਜਿਹੜੀ ਇਮੇਜ ਤੇ ਨਾਲ ਨਾਲ ਬਿਜ਼ਨਸ ਨੂੰ, ਜੇ ਕੋਈ ਜੇ ਕੋਈ ਕੰਪਨੀ ਥੋੜ੍ਹੀ ਜਿਹੀ ਵੀਕ ਹੈ, ਉਹਨੂੰ ਥੋੜ੍ਹਾ ਜਿਹਾ ਟਾਈਮ ਟੂ ਟਾਈਮ ਇੱਕ ਥੋੜ੍ਹਾ ਜਿਹਾ ਸਹਾਰਾ ਦੇਣ ਵਾਸਤੇ ਹੈਲਪ ਕਰਕੇ ਤਾਂ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੀ ਹੋਵੇ ਤੇ ਨਾਲ ਨਾਲ ਕੰਪੀਟੀਸ਼ਨ ਜਿਹੜਾ ਹੈਗਾ ਟੈਲੀਫੋਨ ਕੰਪਨੀਆਂ ਦਾ ਉਹ ਆਪਸ 'ਚ ਰਵੇ, ਕਿਉਂਕਿ ਜਿੱਥੇ ਕੰਪੀਟੀਸ਼ਨ ਨਹੀਂ ਹੋਏਗਾ ਉੱਥੇ ਫਿਰ ਐਬਸੋਲੂਟਲੀ ਬੰਦਾ ਆਪਣੀ ਮਨ ਆਪਣੀ ਚੰਮਦੀਆਂ ਚਲਾਏਗਾ।
ਹੂੰ ਜੀ ਜੀ ਬਿਲਕੁਲ
ਕਿਉਂਕਿ ਚੰਮਦੀਆਂ ਚਲਾਈਆਂ ਵੀ ਹੈਗੀਆਂ, ਸਰਕਾਰ ਦੀ ਵੀ ਗਲਤੀ ਹੈਗੀ ਹੈ ਕਿ ਜਿਹੜੀ ਸਰਕਾਰੀ company B S N C B S N L, ਉਹਨਾਂ ਦੀ ਅੱਜ ਕਰੋੜਾਂ ਅਰਬਾਂ ਰੁਪਏ ਦੀਆਂ ਜਿਹੜੀਆਂ ਜਗ੍ਹਾ 'ਤੇ ਕਾਂ ਬੋਲਦੇ ਆ, ਤੇ ਜਿਹੜੇ ਉਹਨਾਂ ਦੇ ਟਾਵਰ ਆ ਉਹ ਉਹ ਹੋਰ ਹੀ ਕੰਪਨੀਆਂ ਵਰਤੀ ਜਾਂਦੀਆਂ।
ਜੀ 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 B S N L. ਹੂੰ
ਭਾਵ ਇਹ ਹੈ ਕਿ ਜਿਹੜੀਆਂ ਸਰਕਾਰਾਂ ਦਾ ਜਿਹਨਾਂ ਨੂੰ ਥਾਪੜਾ ਉਹ ਵਰਤਦੀਆਂ ਪਈਆਂ, ਤੋਂ ਅਰਬਾਂ ਖਰਬਾਂ ਰੁਪਏ ਦਾ ਘਾਟਾ ਜਿਹੜਾ ਬੀ ਐਸ ਐਨ ਐਲ ਨੂੰ ਪਿਆ, ਤੇ ਆਮ ਜਿਹੜੇ ਲੋਕਾਂ ਨੂੰ ਬੀ ਐਸ ਐਨ ਐਲ ਦੀਆਂ ਫੈਸਿਲਿਟੀਆਂ ਨੈੱਟ ਦੀਆਂ, ਟੈਲੀਫੋਨ, ਮੋਬਾਈਲ ਫੋਨਾਂ ਦੀਆਂ, ਉਹਨਾਂ ਤੋਂ ਲੋਕ ਵਾਂਝੇ ਰਹਿ ਗਏ।
ਹੂੰ
ਅੱਜ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਦੂਜੀਆਂ ਹੈਗੀਆਂ ਉਹ ਡੋਮੀਨੈਂਟ ਹੈਗੀਆਂ, ਜਿਨ੍ਹਾਂ ਚੋਂ ਏਅਰਟੈਲ ਹੈ, ਰਿਲਾਇੰਸ ਹੈ ਜਿਹਦੇ ਮਾਲਕ ਅੰਬਾਨੀ ਸਾਹਿਬ ਹੈ।
ਹੂੰ
ਸੋ ਇਸ ਕਰਕੇ ਫਿਲਹਾਲ ਦੀ ਘੜੀ ਸਰਕਾਰ ਨੂੰ ਮੱਤ ਆਈ ਆ।
ਜੀ
ਤੇ ਸਰਕਾਰ ਨੇ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਹੈਗਾ ਇਹਨਾਂ ਤੋਂ ਲੈਣਾ ਸੀਗਾ ਵੋਡਾਫੋਨ ਤੋਂ ਸਪੈਕਟਰਮ ਦੀ ਬੋਲੀ ਦਾ, ਤੇ ਹੁਣ ਜਿਹੜੀ ਸਰਕਾਰ ਦੀ ਮਲਕੀਤੀ, ਮਤਲਬ ਸਟੇਕ ਹੋਲਡਰ ਹੈਗਾ, ਜਿਹੜੇ ਵੀ ਆਈ ਦੇ ਸ਼ੇਅਰਸ ਹੈਗੇ ਆ, ਉਹਨਾਂ ਵਿੱਚ ਸਰਕਾਰ ਦੀ ਜਿਹੜੀ ਹਿੱਸੇਦਾਰੀ ਹੈ ਚਾਰ ਨੌ ਦਾ ਮਤਲਬ ਹੈ ਉਹ ਕੁਝ ਉਣੰਜਾ ਪਰਸੈਂਟ ਜਿਹੜੀ ਹਿੱਸੇਦਾਰੀ ਹੁਣ ਸਰਕਾਰ ਦੀ ਹੋ ਗਈ ਆ। ਉਮੀਦ ਕਰਦੇ ਆ, ਹੁਣ ਅਸੀਂ ਵੀ ਰਾਹ 'ਚ ਵੇਖਦੇ ਹੁੰਦੇ ਆ ਕਿ ਜਿਹੜੇ ਵੋਡਾਫੋਨ ਵਾਲੇ ਆ ਆਪਣੇ ਟਾਵਰਾਂ ਦੇ ਵਿੱਚ ਤੇ ਆਪਣੀਆਂ ਤਾਰਾਂ ਦੇ ਵਿੱਚ ਲਗਾਤਾਰ ਇੱਕ ਵਾਰ ਫੁਟਿੰਗ ਯੁੱਧ ਸਤਰ ਦੇ ਉੱਤੇ ਉਹ ਤੇਜ਼ੀ ਲੈ ਕੇ ਆ ਰਿਹਾ ਤਾਂ ਕਿ ਵੋਡਾਫੋਨ ਵੀ ਮਾਰਕੀਟ 'ਚ ਬਣਿਆ ਰਵੇ। ਇਹਨੂੰ ਸਰਕਾਰ ਵੱਲੋਂ ਮੋਮੈਂਟਰਲੀ ਇਹ ਰਿਲੀਫ ਦਿੱਤਾ ਗਿਆ ਹੈਗਾ। ਮੇਰਾ ਖਿਆਲ ਹੈ ਕਿ ਇਸ ਚੀਜ਼ ਨੂੰ ਪੋਜ਼ਿਟਿਵਲੀ ਦੇਖਣਾ ਚਾਹੀਦਾ। ਇਤਿਹਾਸ 'ਚ ਕਿਤੇ ਨਾ ਕਿਤੇ ਲੈਪਸਿਸ ਹੁੰਦੀਆਂ, ਸਾਡੇ ਤੋਂ ਵੀ ਹੁੰਦੀਆਂ ਤੇ ਤੁਹਾਡੇ ਤੋਂ ਵੀ ਹੋਈਆਂ ਹੋਣਗੀਆਂ। ਸੋ ਪੁਰਾਣੀਆਂ ਜਿਹੜੀਆਂ ਜੱਜਮੈਂਟਸ ਨੂੰ ਛੱਡ ਕੇ ਨਿਰਮਾਣ ਵੱਲ ਜੇ ਕੋਈ ਇੰਸਟੀਟਿਊਸ਼ਨ ਚੱਲ ਰਿਹਾ ਤਾਂ ਆਪਾਂ ਨੂੰ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਬਿਲਕੁਲ। ਇੱਕ ਹੋਰ ਵੱਡੇ ਪ੍ਰੋਜੈਕਟ ਬਾਰੇ ਗੱਲ ਕਰਨਾ ਚਾਹਾਂਗੀ, ਕਿਉਂਕਿ ਆਏ ਦਿਨ ਅਸੀਂ ਕਈ ਜਿਹੜੇ ਬੱਚੇ ਨੇ ਜਾਂ ਯੂਥ ਹੈ ਜਾਂ ਬਜ਼ੁਰਗ ਹੈ, ਲੇਡੀਜ਼ ਹੈ, ਕੋਈ ਵੀ ਹੈਗਾ, ਉਹਨੂੰ ਦੇਖਦੇ ਹਾਂ ਕਿ ਉਹ ਆਵਾਰਾ ਕੁੱਤਿਆਂ ਦਾ ਜਾਂ ਫਿਰ ਕਿਤੇ ਨਾ ਕਿਤੇ ਸੱਪਾਂ ਦਾ ਸ਼ਿਕਾਰ ਹੋ ਜਾਂਦੇ ਨੇ, ਪਰ ਜਦ ਤੱਕ ਉਹਨਾਂ ਦਾ ਇਲਾਜ ਕਰਨ ਦੇ ਬਾਰੇ ਆਪਾਂ ਸੋਚਦੇ ਹਾਂ, ਪਹੁੰਚਦੇ ਪਹੁੰਚਦੇ ਤਾਂ ਉਦੋਂ ਤੱਕ ਉਹਨਾਂ ਦੀ ਡੈਥ ਹੋ ਜਾਂਦੀ ਹੈ। ਤਾਂ ਯੂਨਾਈਟਿਡ ਨੇਸ਼ਨ ਦੇ ਵੱਲੋਂ ਇੱਕ ਵੱਡੀ ਜਿਹੜੀ ਮਦਦ ਕੀਤੀ ਜਾ ਰਹੀ ਹੈ, ਦੱਸਿਆ ਜਾ ਰਿਹਾ ਕਿ ਇੰਜੈਕਸ਼ਨ ਜਿਹੜੇ ਨੇ ਜਲਦੀ ਮੁਹੱਈਆ ਕਰਵਾਏ ਕਰਵਾਉਣ ਦੀ ਗੱਲ ਕੀਤੀ ਜਾ ਰਹੀ ਹੈ।
ਬੜਾ ਸੈਂਸਿਟਿਵ ਤੇ ਡਰਾਵਨਾ ਡਰ ਵੀ ਲੱਗਦਾ ਕਿਉਂਕਿ ਮੈਨੂੰ ਮੈਂ ਆਪ ਵੀ ਦੋ ਕੁ ਵਾਰੀ ਸ਼ਿਕਾਰ ਆਪਣਾ ਡੀਓਜੀ ਸਾਹਿਬ ਨੂੰ ਕਹਿ ਸਕਦੇ ਹਾਂ ਮਜ਼ਾਕ ਦੇ ਵਿੱਚ ਤੇ ਕੁੱਤੇ ਦੇ ਵੱਢੇ ਦਾ ਮੈਂ ਵੀ ਸ਼ਿਕਾਰ ਹੋਇਆ ਦੋ ਵਾਰੀ, ਤੇ ਮੈਨੂੰ ਪਤਾ ਕਿ ਮੈਂ ਕਿਵੇਂ ਜਾ ਜਾ ਕੇ ਆਪਣੀ ਦਿਮਾਗੀ ਤੌਰ ਤੇ ਸਟ੍ਰੈਸ ਵੀ ਝੱਲਿਆ ਸੋ ਤੁਸੀਂ ਨੋਟਿਸ ਕੀਤਾ ਹੋਣਾ ਕਿ ਸਾਰੇ ਹਿੰਦੁਸਤਾਨ 'ਚ ਫਾਰਮ ਐਕਸੀਡੈਂਟਸ ਤੋਂ ਭਾਵ ਇਹ ਹੈ, ਐਕਸੀਡੈਂਟ ਸਿਰਫ ਗੱਡੀਆਂ ਦਾ ਹੀ ਨਹੀਂ ਹੁੰਦਾ ਹੁੰਦਾ ਕਿਸਾਨਾਂ ਨੂੰ ਜਦੋਂ ਖੇਤ 'ਚ ਕੰਮ ਕਰਨਾ ਪੈਂਦਾ ਨਾ ਜੀ, ਉਹ ਸਿਰਫ ਦਿਨ ਦੇ ਟਾਈਮ ਨਹੀਂ ਕਰਨਾ, ਰਾਤਾਂ ਨੂੰ ਵੀ ਕੰਮ ਕਰਨਾ ਪੈਂਦਾ।
ਜੀ, ਜੀ, ਜੀ। ਜੀ, ਜੀ ਬਿਲਕੁਲ।
ਜਿਹਨੂੰ ਕੰਮ ਕਰਨਾ ਪੈਂਦਾ ਜਾਂ ਜਿਹਨੇ ਪੇਂਡੂ ਜਾਂ ਖੇਤੀ ਨਾਲ ਜੁੜਿਆ ਕੋਈ ਬੰਦਾ ਹੈਗਾ, ਉਹਨੂੰ ਪਤਾ ਹੁੰਦਾ ਕਿ ਫੀਲਡ 'ਚ ਕੰਮ ਕਿਵੇਂ ਕੀਤਾ ਜਾਂਦਾ। ਸਰਕਾਰ ਕਿਸਾਨ ਨੂੰ ਪਤਾ ਜ਼ਿਆਦਾ ਹੁੰਦਾ ਕਿ ਫਾਰਮ ਐਕਸੀਡੈਂਟਸ ਕਿਵੇਂ ਹੁੰਦੇ ਆ, ਫਾਰਮ ਹਾਦਸੇ ਕਿਵੇਂ ਹੁੰਦੇ ਆ ਔਰ ਸੱਪਾਂ ਦੀਆਂ ਸੱਪਾਂ ਤੋਂ ਕਿਵੇਂ ਬਚਾਅ ਕਰਨਾ। ਹਾਲਾਂਕਿ ਕਿਸਾਨ ਆਪਣੇ ਵੱਲੋਂ ਕੋਸ਼ਿਸ਼ ਕਰਦੇ ਆ ਕਿ ਸੱਪਾਂ ਤੋਂ ਕਿਵੇਂ ਬਚਿਆ ਜਾਵੇ।
ਬਿਲਕੁਲ।
ਔਰ ਸੱਪਾਂ ਦੇ ਡੰਗਣ ਨਾਲ ਹਜ਼ਾਰਾਂ ਲੋਕਾਂ ਦੀ ਹਰ ਸਾਲ ਮੌਤ ਹੁੰਦੀ ਹੈ, ਜਿਨ੍ਹਾਂ ਵਿੱਚੋਂ ਹਜ਼ਾਰਾਂ ਜਿਹੜੇ ਮਾਮਲੇ ਰਿਪੋਰਟ ਹੀ ਨਹੀਂ ਹੁੰਦੇ ਔਰ ਜ਼ਿਆਦਾਤਰ ਤਾਂ ਪੰਜਾਬ 'ਚ ਕਿ ਲੋਕ ਜ਼ਿਆਦਾ ਅਵੇਅਰ ਹੈ, ਔਰ ਕਿਉਂਕਿ ਇੱਥੇ ਜਿਹੜੇ ਲੋਕਾਂ ਕੋਲੋਂ ਰਸੂ ਰਿਸੋਰਸਿਸ ਜ਼ਿਆਦਾ ਹੈਗੇ, ਉਹ ਜਲਦੀ ਐਕਸੈਸ ਕਰ ਜਾਂਦੇ ਹਸਪਤਾਲਾਂ ਨੂੰ।
ਜੀ।
ਜੇ ਪ੍ਰਾਈਵੇਟ ਜੇ ਹਸਪਤਾਲ ਸਰਕਾਰੀ ਨਾ ਵੀ, ਉਹ ਪ੍ਰਾਈਵੇਟ 'ਚ ਪਹੁੰਚ ਜਾਂਦੇ ਆ। ਪਰ ਅੱਜ ਵੀ ਕਈ ਸੈਂਕੜੇ, ਕਈ ਦਰਜਨਾਂ ਇਹੋ ਜਿਹੇ ਸੂਬੇ ਹੈਗੇ ਆ ਜਿਨ੍ਹਾਂ ਲਈ ਦੂਰ ਦੁਰਾਡੇ ਇਲਾਕਿਆਂ 'ਚ ਜਿਨ੍ਹਾਂ ਹਸਪਤਾਲ ਦਾ ਇਹ ਪਤਾ ਹੀ ਹੁੰਦਾ, ਦਿਮਾਗ 'ਚ ਇਹ ਬੈਠਾ ਕਿ ਪਤਾ ਨਹੀਂ ਸਾਨੂੰ ਇਹ ਇੰਜੈਕਸ਼ਨ ਮਿਲਣੇ ਆ, ਜਿਹਨੂੰ ਐਂਟੀ ਵੈਨਮ ਕਹਿੰਦੇ ਆ।
ਜ਼ਹਿਰ ਨੂੰ ਕੱਟਣ ਵਾਲੇ ਇੰਜੈਕਸ਼ਨ ਹੈਗੇ, ਉਹ ਆਪਾਂ ਕਹਿੰਦੇ ਆ, ਉਹ ਪਤਾ ਨਹੀਂ ਮਿਲਣਗੇ ਜਾਂ ਨਾ ਮਿਲਣਗੇ।
ਜੀ ਜੀ
ਇਸ ਕਰਕੇ ਕਈ ਵਾਰੀ ਬੰਦੇ ਆਪ ਹੀ ਮਿਰਚਾਂ ਮੁਰਚਾਂ ਲਾ ਕੇ ਇਹੋ ਜਿਹੇ ਕੋਈ ਕੰਮ ਕਰ ਲੈਂਦੇ ਆ।
ਜੀ
ਔਰ ਹੁਣ ਯੂਨਾਈਟਿਡ ਨੇਸ਼ਨ ਦਾ ਇੱਕ U N D P cell ਹੈਗਾ, ਉਹਨਾਂ ਨੇ ਇੱਕ ਐਪ ਜਾਂ ਇੱਕ ਹੀ ਫੈਸਿਲਿਟੀ ਹਿੰਦੁਸਤਾਨ ਨੂੰ ਦੇ ਦਿੱਤੀ ਹੈ ਕਿ ਤੁਸੀਂ ਸਾਰੇ ਹਿੰਦੁਸਤਾਨ 'ਚ ਅਵੇਅਰ ਕਰ ਦਿਓ ਕਿ ਪਹਿਲਾਂ ਹੀ ਪਤਾ ਹੋਵੇ ਕਿਹੜੇ ਸਰਕਾਰੀ ਹਸਪਤਾਲ 'ਚ ਕੁੱਤਿਆਂ ਦੇ ਵੱਢਣ ਤੋਂ ਬਚਾਅ ਵਾਸਤੇ ਇੰਜੈਕਸ਼ਨ, ਜਿਹਨੂੰ A R V anti rabies anti rabies vaccination ਕਹਿੰਦੇ ਆਪਾਂ, ਤੇ ਐਂਟੀ ਵੈਨਮ, ਜਿਹਨੂੰ ਸੱਪ ਤੇ ਡੰਗਣ ਤੋਂ ਬਾਅਦ ਜਿਹੜੇ ਇੰਜੈਕਸ਼ਨ ਲਾਏ ਜਾਣੇ ਆ, ਉਹਨਾਂ ਦੀ ਅਵੇਲੇਬਿਲਿਟੀ ਉੱਥੇ ਹੈਗੇ ਆ।
ਜੀ ਬਿਲਕੁਲ। ਜੀ ਜੀ
ਜਿੱਥੇ ਅਵੇਲੇਬਲ ਹੈਗੇ ਆ, ਉੱਥੇ ਹੀ ਮੋਬਾਈਲ ਦੇ ਉੱਤੇ ਸਾਰੇ ਪਿੰਡ ਦੇ ਲੋਕਾਂ ਤੋਂ ਆ ਜਾਏਗਾ। ਇੱਥੇ ਤੇ ਇੱਕ ਕਲਿੱਕ ਕਰਕੇ ਪਤਾ ਚੱਲ ਜੂਗਾ, ਇੱਥੇ ਸਰਕਾਰੀ ਹਸਪਤਾਲ 'ਚ ਸੱਪ ਤੋਂ ਬਚਾਅ, ਡੰਗਣ ਤੋਂ ਬਾਅਦ ਦੇ ਬਚਾਅ ਦੇ ਟੀਕੇ ਅਤੇ ਕੁੱਤੇ ਦੇ ਵੱਢਣ ਤੋਂ ਬਾਅਦ ਦੇ ਬਚਾਅ ਦੇ ਟੀਕੇ ਮੁਹੱਈਆ ਹੈਗੇ ਆ, ਤੇ ਲੋਕ ਫਟਾਫਟ ਜਾਣ। ਇਹ ਇੱਕ ਲੱਗਦੀ ਛੋਟੀ ਜਿਹੀ ਗੱਲ ਹੈ, ਪਰ ਹੈ ਬੜੀ ਸੰਜੀਦਗੀ ਦੀ ਗੱਲ ਹੈ।
ਜੀ
ਜਿਸ ਘਰ 'ਚ ਕਿਸੇ ਨਾਲ ਐਕਸੀਡੈਂਟ ਹੁੰਦਾ, ਫਾਰਮ ਦੇ ਵਿੱਚ ਜਾਂ ਅਦਰਵਾਈਜ਼, ਜ਼ਰੂਰੀ ਨਹੀਂ ਕਿ ਫਾਰਮ 'ਚ, ਕਈ ਵਾਰੀ ਭੀੜੀਆਂ ਗਲੀਆਂ ਦੇ ਵਿੱਚ ਵੀ ਸੱਪ ਆਪਣਾ ਕੰਮ ਆਪਣੇ ਜਿਹੜਾ ਹੈਗਾ ਉਹ ਡੰਗ ਜਾਂਦੇ ਹੁੰਦੇ, ਬੱਚੇ ਨੂੰ ਡੰਗ।
ਜੀ ਜੀ
ਕਈ ਵਾਰੀ ਆਪਾਂ ਵੇਖਿਆ ਕਿ ਅੱਜ ਵੀ ਕੱਲ੍ਹ ਲੁਧਿਆਣੇ ਦੇ ਵਿੱਚ ਤਾਜਪੁਰ ਰੋਡ ਤੇ ਛੇ ਸਾਲ ਦੇ ਬੱਚੇ ਨੂੰ, ਮੁੰਡੇ ਨੂੰ ਕੁੱਤਿਆਂ ਨੇ ਖਾ ਕੇ ਸਾਰੀ ਉਹਦੀ ਛਾਤੀ ਤੇ ਲੱਤਾਂ ਖਾ ਕੇ ਉਹਨੂੰ ਮਾਰ ਦਿੱਤਾ। ਦਸ ਦਿਨ ਪਹਿਲਾਂ ਮੋਹੀ ਪਿੰਡ ਸੀ, ਉੱਥੇ ਇੱਕ ਬੱਚੇ ਨੂੰ ਕੁੱਤਿਆਂ ਨੇ ਮਾਰਤਾ।
ਜੀ
ਕੁਝ ਦਿਨ ਪਹਿਲਾਂ ਘਰ ਦੇ ਅੰਦਰ ਹੀ ਸੁੱਤੇ ਪਏ ਬੰਦੇ ਨੂੰ ਸੱਪ ਨੇ ਡੰਗ ਲਿਆ।
ਜੀ।
ਸੋ ਇਸ ਕਰਕੇ ਇਹ ਇਨਸਾਨੀਅਤ ਨਾਲ ਜੁੜੀ ਇੱਕ ਚੰਗਾ ਸਟੈਪ ਹੈਗਾ ਔਰ ਉਮੀਦ ਕਰਦੇ ਹਾਂ ਕਿ ਲੋਕ ਵੀ, ਨਵੀਂ ਪੀੜ੍ਹੀ, ਜਿਹੜੇ ਆਦਮੀ, ਜਿਹੜੇ ਬੱਚੇ ਮੋਬਾਈਲ ਨਾਲ ਜ਼ਿਆਦਾ, ਉਹ ਵੀ ਆਪਣਾ ਕੋਈ ਨਾ ਕੋਈ ਯੋਗਦਾਨ ਪਾਉਣਗੇ। ਇਕੱਲੀਆਂ ਏਜੰਸੀਆਂ ਕੁਝ ਨਹੀਂ ਕਰ ਸਕਦੀਆਂ। ਜੇ ਬੱਚੇ ਜਿੰਨਾ ਟਾਈਮ ਮੋਬਾਈਲ ਤੇ ਹੋਰ ਪੁੱਠੇ ਸਿੱਧੇ ਕੰਮਾਂ ਨੂੰ ਲਾਉਂਦੇ ਆ, ਜੇ ਕੁਛ ਇਨਸਾਨਾਂ ਨੂੰ ਬਚਾਉਣ ਲਈ ਵੀ ਵੋਲੰਟੀਅਰ ਕਰਨ ਆਪਣੇ ਆਪ ਨੂੰ, ਉਹ ਹੋਰ ਜ਼ਿਆਦਾ ਮੇਰੇ ਖਿਆਲ ਹੈ ਇਨਸਾਨੀਅਤ ਲਈ ਔਰ ਸਾਡੇ ਮੁਲਕ ਦੀ ਰੈਪੂਟੇਸ਼ਨ ਇੰਟਰਨੈਸ਼ਨਲੀ ਚੰਗੀ ਹੋ ਜਾਏਗੀ। ਹੋਰ
ਤੁਹਾਡੇ ਇਸ ਸਵਾਲ ਤੇ ਇੱਕ ਗੱਲ ਮੇਰੇ ਜ਼ਿਹਨ ਦੇ ਵਿੱਚ ਆਈ ਹੈ ਕਿ ਕੁੱਤੇ ਦੇ ਵੱਢਣ ਦੀ ਅਸੀਂ ਗੱਲ ਕਰਦੇ ਪਏ ਹਾਂ, ਠੀਕ ਹੈ ਕਿ ਇੰਜੈਕਸ਼ਨ ਮੁਹੱਈਆ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ, ਟ੍ਰੀਟਮੈਂਟ ਵੀ, ਕਿਸੇ ਨੂੰ ਵੱਢਦਾ ਆ ਤਾਂ ਉਸਨੂੰ ਸਮੇਂ ਰਹਿੰਦੇ ਇਲਾਜ ਮਿਲ ਜੇ, ਲੇਕਿਨ ਜਦੋਂ ਕੁੱਤਾ ਵੱਢ ਲੈਂਦਾ ਆ ਤੇ ਅਕਸਰ ਆਪਾਂ ਕੰਪਲੇਂਟ ਵੀ ਪਾਉਂਦੇ ਹਾਂ, ਕੁੱਤੇ ਚੱਕ ਕੇ ਲੈ ਕੇ ਵੀ ਜਾਂਦਾ ਹੈ, ਲੇਕਿਨ ਉਹਦਾ ਟ੍ਰੀਟਮੈਂਟ ਕੀ ਕੀਤਾ ਜਾਂਦਾ, ਕੀ ਨਹੀਂ ਕੀਤਾ, ਉਹ ਦੁਬਾਰਾ ਉਸੇ ਮੁਹੱਲੇ 'ਚ ਫੇਰ ਛੱਡ ਦਿੰਦੇ ਨੇ। ਸਰ, ਕੁੱਤੇ ਨੇ ਤਾਂ ਫੇਰ ਵੱਢਣਾ ਸ਼ੁਰੂ ਕਰ ਦੇਣਾ ਹੈ। ਤੇ ਕਿ ਕਿੰਨੀ ਵਾਰੀ ਜੇ ਵੱਢੇਗਾ ਤਾਂ ਸਿਰਫ ਇਲਾਜ ਕਰਾਉਣਾ ਹੀ ਤਾਂ ਇਹ ਇਲਾਜ ਨਹੀਂ ਹੈ ਨਾ,
ਮੈਂ ਤੁਹਾਡਾ ਮੈਂ ਤੁਹਾਡੇ ਸਵਾਲ ਨਾਲ ਐਗਰੀ ਕਰਨਾ ਪੈਣਾ ਮੈਨੂੰ।
ਕਿਉਂਕਿ ਉਹ ਕੁੱਤਾ ਤਾਂ ਆਲਰੇਡੀ ਪਾਗਲ ਹੈ ਹੀ ਹੈ, ਉਹਨੇ ਅੱਜ ਇੱਕ ਬੱਚੇ ਨੂੰ ਵੱਢਿਆ, ਉਹਦਾ ਇਲਾਜ ਹੋ ਗਿਆ, ਠੀਕ ਹੈ ਜੀ, ਦੂਜੇ ਬੱਚੇ ਨੂੰ ਵੱਢ ਲੈਣਾ ਉਹਨੇ।
ਹਾਂ, ਤੁਹਾਡੇ ਸਵਾਲ ਨਾਲ ਮੈਨੂੰ ਐਗਰੀ ਕਰਨਾ ਪੈਣਾ ਕਿਉਂਕਿ ਤੁਹਾਡੀ ਤਰਕ ਹੈ, ਦਲੀਲ ਹੈ, ਕਿਉਂਕਿ ਬਿਨਾਂ ਦਲੀਲ ਤੋਂ ਤੁਸੀਂ ਗੱਲ ਨਹੀਂ ਕਰ ਰਹੇ।
ਜੀ ਕਿਉਂਕਿ ਇਸ ਮਾਮਲੇ ਨੂੰ ਲੈ ਕੇ
ਇਹ ਇੱਕ ਤੁਸੀਂ ਤੁਹਾਡਾ ਲੰਮਾ ਚੌੜਾ ਤਜਰਬਾ ਹੈ, ਤੁਸੀਂ ਮੇਰੇ ਖਿਆਲ ਦਰਜਨਾਂ ਮੈਟਰ ਵੇਖ ਚੁੱਕੇ ਹੋ, ਪ੍ਰੈਕਟੀਕਲੀ ਤੁਸੀਂ ਸੜਕਾਂ 'ਤੇ ਪ੍ਰੈਕਟੀਕਲੀ ਫੀਲਡ 'ਚ ਉਤਰਦੇ ਹੋ ਔਰ ਤੁਹਾਨੂੰ ਟਾਈਮ ਟੂ ਟਾਈਮ ਜਦੋਂ ਤੁਸੀਂ ਨਿਊਜ਼ ਪੜ੍ਹਦੇ ਵੀ ਹੋ ਤਾਂ ਤੁਸੀਂ ਮੇਰੇ ਖਿਆਲ ਦਰਜਨਾਂ ਪ੍ਰੋਗਰਾਮ ਇਸ ਟੌਪਿਕ 'ਤੇ ਚਲਾ ਵੀ ਚੁੱਕੇ ਹੋ। ਕਈ ਸਾਲਾਂ ਤੋਂ ਤੁਸੀਂ ਇਸ ਕੰਮ ਨੂੰ, ਇਹ ਟੌਪਿਕ ਤੁਹਾਡੇ ਲਈ ਕੋਈ ਨਵਾਂ ਨਹੀਂ ਹੈਗਾ।
ਗਲੀ ਮੁਹੱਲੇ ਤੋਂ ਤਾਂ ਸਾਨੂੰ ਵੀ ਗੁਜ਼ਰਨਾ ਪੈਂਦਾ ਨਾ, ਉਸੇ ਸਮਾਜ ਵਿੱਚ ਰਹਿ ਰਹੇ ਹਾਂ ਤਾਂ ਹਰ ਚੀਜ਼ਾਂ ਸਾਡੇ ਨਾਲ ਵੀ ਵਾਪਰ ਸਕਦੀਆਂ ਨੇ।
ਦੇਖੋ ਜੀ, ਮੋਟੀ ਜਿਹੀ ਗੱਲ ਹੈ, ਜਿਹੜੀ ਜਿਹੜਾ ਕੁੱਤਾ ਵੱਢਦਾ ਉਹ ਜ਼ਰੂਰੀ ਨਹੀਂ ਪਾਗਲ ਹੋਵੇ।
ਜ਼ਰੂਰੀ ਨਹੀਂ ਕਿ ਪਾਗਲ ਹੋਵੇ, ਬਿਲਕੁਲ ਤੁਹਾਡੀ ਗੱਲ ਤੋਂ ਐਗਰੀ ਕਰਦੀ ਹਾਂ। ਕਹਿਣ ਦਾ ਮਤਲਬ ਸਿਰਫ ਇੰਨਾ ਆ ਕਿ ਕੁੱਤੇ ਨੇ ਤਾਂ ਵੱਢਣ ਦਾ ਕੰਮ ਤਾਂ ਕਰਨਾ ਹੀ ਹੈ, ਫਿਰ ਚਾਹੇ ਸਾਨੂੰ ਕੁੱਤੇ ਨੇ ਵੱਢਿਆ ਆ, ਉਹਦਾ ਅਸੀਂ ਇਲਾਜ ਕਰਾ ਲਿਆ ਹੋਵੇ, ਪਰ ਇਹ ਨਹੀਂ ਨਾ ਕਿ ਦੁਬਾਰਾ ਸਾਨੂੰ ਵੱਢੇਗਾ ਨਹੀਂ।
ਹੂੰ ਹਾਂ, ਇਹਦੇ ਪਿੱਛੇ ਨਾ ਜੀ ਇੱਕ ਐਨੀਮਲ ਕਰੂਅਲਟੀ ਐਕਟ ਉੱਨੀ ਸੌ ਸੱਠ ਚ ਬਣਿਆ ਸੀ।
ਹੂੰ
ਆਪਾਂ ਵੈਸੇ ਨਾ ਜੀ ਜਦੋਂ ਦੇ ਆਜ਼ਾਦ ਹੋਏ ਸੰਨ ਸੰਤਾਲੀ ਦੇ ਵਿੱਚ, ਆਪਾਂ ਯੂਨਾਈਟਿਡ ਨੇਸ਼ਨ, ਸਾਰੇ ਸੰਸਾਰ 'ਚ ਕੋਈ ਇੱਕ ਸੌ ਪਚਾਨਵੇਂ ਮੁਲਕ ਹੈਗੇ ਜਿਹੜੇ ਕਿ ਮੈਂਬਰ ਹੈਗੇ ਯੂਨਾਈਟਿਡ ਨੇਸ਼ਨ ਦੇ, ਉਹ ਇਹੀ ਚਾਹੁੰਦੇ ਸੀ ਵੀ ਆਪਾਂ ਇੱਕ ਦੂਜੇ ਦਾ ਭਲਾ ਕਰਨ ਲਈ ਇੱਕ ਦੂਜੇ ਨਾਲ ਜੁੜ ਜਾਈਏ।
ਜੀ।
ਸਾਈਨ ਤਾਂ ਆਪਾਂ ਕਰ ਲਏ ਅੱਖਾਂ ਬੰਦ ਕਰਕੇ ਜੀ, ਪਰ ਇਹ ਚੀਜ਼ ਨਹੀਂ ਧਿਆਨ ਦਿੱਤੀ ਕਿ ਕਈ ਮੁਲਕਾਂ ਦੇ ਵਿੱਚ ਸਾਡਾ ਜਿਹੜੀ ਭੂਗੋਲਿਕ ਜੀਓਗ੍ਰਾਫਿਕਲ ਸਿਚੁਏਸ਼ਨ ਡਿਫਰੈਂਟ ਹੈ ਔਰ ਜਿਹੜੀ ਯੂਨਾਈਟਿਡ ਨੇਸ਼ਨ ਜਿੱਥੇ ਬੈਠੇ ਹੋਏ ਉਹ ਲੋਕ, ਸਵਿਟਜ਼ਰਲੈਂਡ, ਜਨੀਵਾ, ਨਿਊਯਾਰਕ, ਉਹ ਸਾਡੀਆਂ ਜਿਹੜੀਆਂ ਪ੍ਰੋਬਲਮਸ ਜਿਹੜੀਆਂ ਜ਼ਮੀਨ ਤੇ, ਧਰਾਤਲ ਤੇ, ਗਰਾਊਂਡ ਤੇ, ਉਹ ਸਮਝਣ 'ਚ ਮੇਰੇ ਖਿਆਲ ਨਾ ਅਸੀਂ ਸਮਝਾਉਣ 'ਚ ਚੰਗੀ ਤਰ੍ਹਾਂ ਕਾਮਯਾਬ ਹੋਏ, ਤੇ ਇਸ ਕਰਕੇ ਅਸੀਂ ਜਾਨਵਰਾਂ ਦਾ ਸ਼ਿਕਾਰ ਹੋਏ। ਜਾਨਵਰ ਸਾਡਾ ਸਾਡਾ ਤੇ ਜਾਨਵਰਾਂ ਦਾ ਜਿਹੜਾ ਟਕਰਾਅ ਇਨਸਾਨਾਂ ਤੇ ਜਾਨਵਰਾਂ ਦਾ ਲਗਾਤਾਰ ਜਾਰੀ ਹੈ।
ਹੂੰ ਹੂੰ ਜੀ।
ਔਰ ਜਿਹੜੀ ਰਹੀ ਗੱਲ ਕੁੱਤਿਆਂ ਦੀ, ਜੇ ਹੁਣ ਦੇਖੋ ਇਨਸਾਨ ਦੀ ਮੌਤ ਨਾਲੋਂ ਤਾਂ ਇਨਸਾਨ ਦੀ ਜਾਨ ਤਾਂ ਜ਼ਿਆਦਾ ਕੀਮਤੀ ਹੈ ਨਾ ਜਾਨਵਰ ਤੋਂ।
ਜੀ ਬਿਲਕੁਲ।
ਤੁਸੀਂ ਆਪ ਹੀ ਵੇਖੋ, ਜੇ ਤੁਹਾਡੀ ਅੱਖਾਂ ਸਾਹਮਣੇ ਤੁਹਾਡਾ ਬੱਚਾ ਜਾਂ ਭਰਾ ਤੇ ਜਾਨਵਰ ਹਮਲਾ ਕਰਦੇ ਹੋਣ ਤਾਂ ਕੀ ਬੀਤੇਗੀ। ਸੋ ਕਈ ਵਾਰੀ ਜਾਨਵਰ ਮਾਰਨੇ ਵੀ ਪੈਂਦੇ ਆ, ਤੇ ਸਰਕਾਰਾਂ ਨੇ ਬੰਦੂਕਾਂ ਦੇ ਕੇ ਲਾਇਸੈਂਸ ਵੀ ਦਿੱਤੇ ਆ ਕਿ ਜੇ ਕੋਈ ਅਵਾਰਾ ਜਾਨਵਰ ਤੁਹਾਡੇ ਖੇਤਾਂ ਨੂੰ ਪੈਂਦਾ ਹੈ ਜਾਂ ਤੁਹਾਡੇ ਜਾਨ ਨੂੰ ਪੈਂਦਾ ਤਾਂ ਤੁਸੀਂ ਮਾਰ ਦਿਓ।
ਬਿਲਕੁਲ। ਜੀ। ਜੀ।
ਲੇਕਿਨ ਕੁਛ ਮੇਨਕਾ ਗਾਂਧੀ ਸਾਹਿਬਾ ਜਦੋਂ ਮੰਤਰੀ ਬਣੇ ਸੀਗੇ ਕੇਂਦਰ ਦੇ ਵਿੱਚ, ਉਹਨਾਂ ਨੇ ਐਨੀਮਲ ਪ੍ਰੋਟੈਕਸ਼ਨ ਲਈ ਕੁਝ ਜ਼ਰੂਰਤ ਨਾਲੋਂ ਜ਼ਿਆਦਾ ਹੀ ਪ੍ਰੋਐਕਟਿਵ ਹੋ ਗਏ ਉਹ।
ਜੀ।
ਈਵਨ ਕਿ ਉਹ ਦੁੱਧ ਦੇ ਵੀ ਖਿਲਾਫ ਹੈਗੇ ਆ ਕਿ ਜੇ ਤੁਸੀਂ ਕਿਸੇ ਜਾਨਵਰ ਦਾ ਦੁੱਧ ਜਾਂ ਗਾਂ ਦਾ ਦੁੱਧ ਵੀ ਪੀਂਦੇ ਹੋ ਤਾਂ ਉਹ ਵੀ ਗਲਤ ਹੈ, ਨੈਤਿਕ, ਉਹਨੂੰ ਕਹਿੰਦੇ ਇਮੋਰਲ, ਅਨੈਤਿਕ ਹੈ। ਜਦ ਕਿ ਇਹ ਨਹੀਂ ਪਤਾ ਕਿ ਜੇ ਜਾਨਵਰ ਗਾਂ ਦੇ ਵਿੱਚ ਜ਼ਿਆਦਾ ਦੇਰ ਦੁੱਧ ਰਹਿ ਜਾਵੇ ਤੇ ਬੱਚੇ ਗਾਂ ਦੀ ਵੀ ਡੈਥ ਹੋ ਸਕਦੀ ਹੈ।
ਜੀ। ਹੂੰ
ਸੋ ਇਸ ਕਰਕੇ ਸ਼ਾਇਦ ਉਹ ਗੱਲਾਂ ਹੀ ਵਨ ਸਾਈਡਡ ਹੀ ਚੱਲ ਪਏ ਤੇ ਉਸ ਤੋਂ ਬਾਅਦ ਉਹ ਨਹੀਂ ਰਹੇ ਤੇ ਕਾਨੂੰਨ ਬਣਵਾ ਗਏ ਤੇ ਉਹਦਾ ਜਿਹੜਾ ਸਿੱਟਾ ਅੱਜ ਛੋਟੇ ਬੱਚਿਆਂ ਨੂੰ ਭੁਗਤਣਾ ਪੈਂਦਾ ਪਿਆ।
ਜੀ ਜੀ। ਹੂੰ
ਇੱਕ ਪਾਸੇ ਜਾਨਵਰ ਦਾ ਜਿਹੜਾ ਇੰਨਾ ਹੀ ਪਿਆਰ ਹੈ, ਸਿਰਫ ਜਾਨਵਰਾਂ ਨਾਲ ਹੀ ਪਿਆਰ ਦੀ ਗੱਲ ਕੀਤੀ ਉਹਨਾਂ ਨੇ, ਸੋ ਇਨਸਾਨਾਂ ਦਾ ਪੱਖ ਵੀ ਰੱਖ ਲੈਂਦੇ।
ਹੂੰ ਜੀ
ਖੈਰ, ਉਹ ਜੋ ਵੀ ਕਾਨੂੰਨ ਬਣਾ ਗਏ ਉਹਦੀ ਸਮੀਖਿਆ ਹੋਣੀ ਬਹੁਤ ਜ਼ਰੂਰੀ ਹੈ।
ਜੀ
ਸੋ ਜੇ ਕੋਈ ਜਾਨਵਰ ਇਨਸਾਨਾਂ ਨੂੰ ਵੱਢਣ ਤੇ ਜਾਂਦਾ ਤੇ ਉਹਦਾ ਮਾਰਨਾ, ਮੈਂ ਨਹੀਂ ਕਹਿੰਦਾ ਮਾਰ ਦਿਓ, ਲੇਕਿਨ ਉਹ ਕਾਨੂੰਨ ਦੇ ਤਹਿਤ ਜਿਹੜਾ ਤੁਸੀਂ ਕੁਐਸਚਨ ਸ਼ੁਰੂ ਕੀਤਾ ਸੀ ਨਾ, ਫਿਰ ਆ ਜਾਂਦੇ ਦੁਬਾਰਾ।
ਜੀ
ਉਹ ਗਵਰਨਮੈਂਟ ਕੀ ਕਰਦੀ ਹੈ, ਕਾਰਪੋਰੇਸ਼ਨਾਂ ਜਿਹੜੀਆਂ ਸਿਵਿਕ ਕਮਿਊਨਿਟੀਜ਼ ਜਿਹੜੀਆਂ ਜਿਨ੍ਹਾਂ ਨੂੰ ਮਿਊਨਿਸਪਲ ਮਿਊਨਿਸਪਲ ਸਿਵਿਕ ਕਮਿਊਨਿਟੀਜ਼ ਜਿਨ੍ਹਾਂ ਨੇ ਦੇਣੀਆਂ ਹੁੰਦੀਆਂ, ਅਵਾਰਾ ਕੁੱਤੇ ਨੂੰ ਫੜਦੀਆਂ, ਫੜ ਕੇ ਉਹਦੀ ਨਸਬੰਦੀ ਕਰਦੀਆਂ ਤਾਂ ਕਿ ਉਹ ਬੱਚੇ ਹੋਰ ਪੈਦਾ, ਕੁੱਤੇ ਕਤੂਰੇ ਹੋਰ ਪੈਦਾ ਨਾ ਕਰ ਸਕੇ।
ਜੀ ਬਿਲਕੁਲ ਜੀ ਜੀ ਜੀ
ਤੇ ਦੁਬਾਰਾ ਕਾਨੂੰਨ ਦੇ ਮੁਤਾਬਿਕ ਜਿੱਥੋਂ ਉਹਨਾਂ ਨੇ ਕੁੱਤਾ ਚੱਕਿਆ, ਜੇ ਤਾਂ ਉਹ ਪਾਗਲ ਹੈ ਉਹਨੂੰ ਅਲੱਗ ਰੱਖਣਾ ਪੈਂਦਾ, ਟੱਕਣਾ ਪੈਂਦਾ।
ਜੀ ਜੀ
ਜੇ ਉਹ ਪਾਗਲ ਨਹੀਂ ਹੈ, ਨਾਰਮਲ ਹੈ, ਤਾਂ ਉਹਦੀ ਸਟਰਲਾਈਜੇਸ਼ਨ ਕਰਕੇ, ਉਹਦਾ ਆਪਰੇਸ਼ਨ ਕਰਕੇ, ਉਹਦੀ ਨਸਬੰਦੀ ਕਰਕੇ ਦੁਬਾਰਾ ਉੱਥੇ ਉਹਨੂੰ ਛੱਡਣਾ ਪੈਂਦਾ।
ਹੂੰ
ਹੁਣ ਕਈ ਸਾਲ ਆਪਾਂ ਨੂੰ ਸੁਣਦੇ ਹੋ ਗਏ, ਵੀਹ ਸਾਲ ਸੁਣਦੇ ਹੋ ਗਏ ਜੀ, ਫੜਾਂਗੇ, ਕਰਾਂਗੇ, ਕਰ ਲਏ ਆ, ਕਰਾਂਗੇ। ਸੋ ਅੱਜ ਅੱਜ ਤੱਕ ਆਪਣੀ ਹਰ ਗਲੀ ਦੇ ਵਿੱਚ ਮੇਰੇ ਹਿਸਾਬ ਨਾਲ ਵੀਹ ਵੀਹ ਕੁੱਤੇ ਹੈਗੇ ਆ, ਸਟਰੇ ਆ, ਆਵਾਰਾ ਹੈ।
ਬਿਲਕੁਲ ਜੀ।
ਤੇ ਇਸ ਕਰਕੇ ਉਹ ਪਤਾ ਨਹੀਂ ਹੁੰਦਾ, ਕੋਈ ਪਤਾ ਨਹੀਂ। ਵੈਸੇ ਤਾਂ ਅਸੀਂ ਜਦੋਂ ਛੋਟੇ ਹੁੰਦੇ ਸੀ ਵੇਖਦੇ ਸੀ ਕਿ ਸਰਕਾਰਾਂ ਮਈਆਂ ਜਿਹਨੂੰ ਕਹਿੰਦੇ ਨੇ ਮੱਝਾਂ, ਡੰਗਰ ਜਿਹਨੂੰ ਕਹਿੰਦੇ, ਜਿਹੜਾ ਦੁੱਧ ਦਿੰਦੀਆਂ ਮੱਝਾਂ ਦੇ ਕੰਨਾਂ ਦੇ ਉੱਤੇ ਇੱਕ ਟੈਗ ਲਾਉਂਦੀ ਹੁੰਦੀ ਸੀ ਪਿੱਤਲ ਦਾ, ਤਾਂ ਕਿ ਇਸ ਜਾਨਵਰ ਤੇ ਟਰੈਕ ਰੱਖਿਆ ਜਾ ਸਕੇ।
ਜੀ ਹੂੰ ਜੀ।
ਸੋ ਅਸੀਂ ਨਹੀਂ ਵੇਖਿਆ ਕਿ ਸਰਕਾਰਾਂ ਵੱਲੋਂ ਕੁੱਤਿਆਂ ਤੇ ਕੋਈ ਟਰੈਕਿੰਗ ਕੀਤੀ ਜਾ ਰਹੀ ਹੋਵੇ ਕਿ ਕੁੱਤਾ ਫਿਲਹਾਲ ਉਹਦੀ ਕੰਡੀਸ਼ਨ ਕੀ, ਉਹਦੀ ਮੂਵਮੈਂਟ ਕੀ ਆ।
ਜੀ
ਸੋ ਤਕਨੀਕ ਕੋਈ ਨਹੀਂ, ਜੁਗਾੜ ਚੱਲਦਾ ਪਿਆ। ਔਰ ਜਿੱਦਣ ਕੋਈ ਹੋਰ ਵੱਡੀਆਂ ਘਟਨਾਵਾਂ ਹੋਣਗੀਆਂ ਜਾਂ ਕਿਸੇ ਵੱਡੇ ਵੀ ਆਈ ਪੀ ਦੇ ਬੱਚੇ, ਰੱਬ ਨਾ ਕਰੇ, ਤੇ ਅਟੈਕ ਹੋਣਗੇ ਜਾਂ ਉਹਨਾਂ ਦੇ ਘਰਦਿਆਂ ਤੇ ਕੋਈ ਅਟੈਕ ਹੋਣਗੇ, ਹੋ ਸਕਦਾ ਉਦੋਂ ਇਹੋ ਜਿਹਾ ਕੁਝ ਹੋ ਜਾਏ।
ਹੂੰ ਜੀ ਜੀ ਹੂੰ
ਫਿਲਹਾਲ ਸਰਕਾਰ ਆਪਣੀਆਂ ਕੁਰਸੀਆਂ ਬਚਾਉਣ ਤੇ ਲੀਡਰ ਲੱਗੇ ਹੋਏ ਆ। ਇਹੋ ਜਿਹੇ ਛੋਟੇ, ਇਹ ਇਹਨਾਂ ਨੂੰ ਇੱਕ ਛੋਟਾ ਜਿਹੀ ਘਟਨਾ ਸਮਝਿਆ ਜਾਂਦਾ, ਜਿਵੇਂ ਕਾਰ ਐਕਸੀਡੈਂਟ 'ਚ ਕੱਲ੍ਹ ਤਿੰਨ ਸਟੂਡੈਂਟ ਮਰ ਗਏ ਜਿਨ੍ਹਾਂ ਦੀ ਜ਼ਿੰਦਗੀਆਂ ਖਰਾਬ ਹੋ ਗਈਆਂ।
ਜੀ ਜੀ
ਸੋ ਇਸ ਵੈਸੇ ਕਹਿੰਦੇ ਐਸ ਐਸ ਐਫ ਵੀ ਬਣਾਈ ਸਰਕਾਰ ਨੇ, ਸੜਕ ਸੁਰੱਖਿਆ ਫੋਰਸ।
ਜੀ ਜੀ
ਫਿਰ ਗਲਤੀ ਤਾਂ ਬੱਚਿਆਂ ਦੀ ਵੀ ਹੈਗੀ, ਜੇ ਤੁਸੀਂ ਅੰਨ੍ਹੇਵਾਹ ਮਿਊਜ਼ਿਕ ਲਾ ਕੇ ਸ਼ਰਾਬਾਂ ਪੀ ਕੇ ਗੱਡੀਆਂ ਚਲਾਓਗੇ ਤਾਂ ਫਿਰ ਨਤੀਜੇ ਹੋਣਗੇ।
ਜੀ
ਔਰ ਕਈ ਬੰਦ ਕਈ ਜਿਹੜੀਆਂ ਫੈਮਲੀਆਂ ਜਾਂ ਬੰਦਿਆਂ ਨੇ ਉਹ ਨਸਲਾਂ ਵੀ ਪਾਲੀਆਂ ਹੋਈਆਂ ਕੁੱਤਿਆਂ ਦੀਆਂ, ਜਿਹੜੀਆਂ ਕਿ ਬੈਨ ਹੈਗੀਆਂ ਸੜਕ ਤੇ ਲੈ ਕੇ ਆਉਣੀਆਂ, ਜਿਹੜੀਆਂ ਕਿ ਬੜੀਆਂ ਆਕਰਾਮਕ ਹਮਲਾਵਰ ਕਿਸਮ ਦੀਆਂ ਹੈਗੀਆਂ, ਜਿਨ੍ਹਾਂ ਦਾ ਸੁਭਾਅ 'ਚ ਹੀ ਹਮਲਾ।
ਹੂੰ
ਸੋ ਇਸ ਜਿਹਨੂੰ ਪਤਨੀ ਪੱਗ ਕਹਿੰਦੇ ਆ। ਸੋ ਇਸ ਕਰਕੇ ਇਹ ਸੰਜੀਦਾ ਮੈਟਰ ਹੈਗਾ। ਕਿਸੇ ਦਾ ਬੱਚਾ ਜਦੋਂ ਜਾਂਦਾ ਉਹਨੂੰ ਪੁੱਛ ਕੇ ਦੇਖਿਆ ਜਾਂਦਾ, ਜਿਨ੍ਹਾਂ ਨੇ ਹੱਥ ਬੱਚਾ ਪਾਲਿਆ ਹੁੰਦਾ ਬਚਪਨ ਤੋਂ ਲੈ ਕੇ। ਜਿਵੇਂ ਆਪਾਂ ਇੱਕ ਪਹਿਲਾਂ ਵੀ ਪ੍ਰੋਗਰਾਮ ਕੀਤਾ ਸੀਗਾ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਵੀ ਕਾਫੀ ਬੱਚੇ ਇੱਦਾਂ ਮਰ ਗਏ ਸੀਗੇ।
ਜੀ ਜੀ ਜੀ
ਈਵਨ ਲੇਡੀਜ਼ ਤੇ ਵੀ ਅਟੈਕ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਕੁੱਤੇ ਕਰ ਦਿੰਦੇ ਆ।
ਕਰ ਦਿੰਦੇ, ਬਿਲਕੁਲ।
ਸੋ ਮੈਨੂੰ ਉਮੀਦ ਕਰਦਾ ਸ਼ਾਇਦ ਕਿਤੇ ਸਰਕਾਰ ਕੋਈ ਨਾ ਕੋਈ ਵੱਡਾ ਸਟੈਪ ਚੱਕੇ ਤੇ ਆਹ ਜਿਹੜੀ ਆਮ ਬੰਦਿਆਂ ਦੀ ਸਮੱਸਿਆ ਹੈਗੀ ਇਹਨੂੰ ਪਹਿਲੇ ਪਹਿਲੀਆਂ ਜਿਹੜੀਆਂ ਜ਼ਰੂਰਤ ਸਮਝ ਕੇ ਇਹਨਾਂ ਤੇ ਕੋਈ ਧਿਆਨ ਦੇਵੇ।
ਜੀ। ਬਿਲਕੁਲ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ। ਸੋ ਅੱਜ ਦੇ ਇਸ ਐਡੀਟੋਰੀਅਲ ਟਾਕ ਦੇ ਵਿਚਕਾਰ ਬਸ ਇੰਨਾ ਹੀ, ਤੇ ਦਰਸ਼ਕਾਂ ਨੂੰ ਵੀ ਕਹਿਣਾ ਚਾਹਾਂਗੀ ਕਿ ਅੱਜ ਦੇ ਇਸ ਸ਼ੋਅ ਦੇ ਵਿਚਕਾਰ ਬਸ ਇੰਨੀ ਹੀ ਡਿਸਕਸ਼ਨ ਹੈ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਹੋਰ ਵਿਚਾਰ ਜਾਂ ਕੋਈ ਗੱਲਬਾਤ ਆਉਂਦੀ ਹੈ ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸ਼ੇਅਰ ਕਰਨਾ। ਸਾਨੂੰ ਦਿਓ ਇਜਾਜ਼ਤ, ਧੰਨਵਾਦ।